ਆਹ, ਕਿਉਂ ਬਣਦੀ ਆ ਨਾ- ਬਣੂਗੀ ਨਾ ਟੌਰ ਤੇਰੀ ਪੂਰੀ? ਲੋਕ ਕਹਿਣਗੇ ਨਹੀਂ ਆ ਗਿਆ ਪ੍ਰਾਹੁਣਾ।
ਅੱਜ ਤਾਂ ਪਾ ਲਈ। ਤੇ ਹੋਰ ਹੁਣ ਪ੍ਰਾਹੁਣਾ ਤਾਂ ਆ ਗਿਆ, ਨਾਲੇ ਆਪਾਂ ਐਂ ਕਰਾਂਗੇ ਤੇ ਨਾਲੇ ਉੱਥੇ ਆਪਾਂ ਬਾਬੇ ਦੀ ਜਗ੍ਹਾ ਤੇ ਜਾ ਕੇ ਮੱਥਾ ਟੇਕਾਂਗੇ, ਟੌਰ ਬਣ ਜੂ।
ਹੂੰ
ਅਗਲੇ ਕੋਈ ਨਾ ਪ੍ਰਾਹੁਣੇ ਗੱਡੀ ਲਿਆਂਦੀ ਆ ਹਨਾ।
ਆਹੋ, ਆਪਾਂ ਨੂੰ ਕੀ ਗੱਲ ਸੁਣ, ਕਿਲੋ ਲੱਡੂ ਹੀ ਹੈ। ਆਪਾਂ ਜਾ ਕੇ ਬਾਬੇ ਦੀ ਜਗ੍ਹਾ ਤੇ ਮੱਥਾ ਟੇਕ ਕੇ ਲੋਕਾਂ ਚ ਆਏ ਹੋ ਵੀ ਵੀ bhuto ਕੇ ਪ੍ਰਾਹੁਣੇ ਨੇ ਕਾਰ ਲਿਆਂਦੀ ਲਿਆਂਦੀ ਵੀ ਫੋਰਚੂਨਰ।
ਹੋਰ ਬਾਹਲੀ ਚੜਾਈ ਹੋਣੀ ਆ, ਸਹੁੰ ਲੱਗੇ ਬਾਹਲੇ ਜ਼ਿਆਦੇ।
ਮੱਚਣਗੇ ਲੋਕ, ਮੱਚਣਗੇ। ਹੈਂ, ਠੀਕ ਹੈ ਨਾ?
ਉਹ ਤਾਂ ਗਵਾਂਢੀ ਬਾਹਲੇ ਮੱਚਣਗੇ ਸਾਡੇ।
ਗਵਾਂਢੀ ਦੇ ਗਵਾਂਢੀਆਂ ਦੇ ਰੋਟੀ ਨਹੀਂ ਪੱਕਣੀ, ਤੂੰ ਮੱਚਣ ਦੀ ਗੱਲ ਕਰਦੀ ਐ।
ਹੋਰ ਨਾਲੇ ਮੇਰੇ ਭਰਾ ਨੂੰ ਬਾਹਲਾ ਹੀ ਚਾਅ ਚੜ ਜੂ ਜੀਜਾ ਤਾਂ ਗੱਡੀ ਲੈ ਕੇ ਆ ਗਿਆ ਅੱਜ।
ਫੇਰ ਮੈਂ ਗੱਡੀ ਨਹੀਂ ਬਣਾਉਣੀ। ਹੁਣ ਲੋਕਾਂ ਨੂੰ ਕੀ ਪਤਾ ਵੀ ਚਾਚਾ ਸਿਉਂ ਦੀ ਗੱਡੀ ਮੰਗ ਕੇ ਲਿਆਇਆ, ਲੋਕਾਂ ਨੂੰ ਤਾਂ ਆਈ ਐ।
ਹਾਂ,
ਮੈਂ ਤਾਂ ਕਹਿੰਦਾ ਸ਼ੀਸ਼ੇ ਦੇ ਮਗਰ ਵੀ ਲਿਖਾ ਦਈਏ ਭਾਨਾ।
ਲਿਖਾ ਦਿੰਨੇ, ਕੁਛ ਨਹੀਂ ਹੁੰਦਾ, ਟੌਰ ਬਣ ਜੂ ਆਪਣੀ ਤਾਂ ਪੂਰੀ ਜ਼ਿਆਦੇ।
ਫੇਰ ਹਾਂ
ਨਾਲੇ bhuto ਹੋਣੀਆਂ ਨੂੰ ਖੁਸ਼ੀ ਇੰਨੀ ਹੋ ਜਾਣੀ ਆ, ਲੈ ਅੱਜ ਤਾਂ ਜੀਜਾ ਗੱਡੀ ਲੈ ਕੇ ਆ ਗਿਆ।
ਫੇਰ ਹਾਂ, ਪੰਦਰਾਂ ਵੀਹ ਦਿਨ ਹੁਣ ਸ਼ੌਹਰੀਆਂ ਹੀ ਰਹਿਣਾ, ਆਉਣਾ ਹੀ ਨਹੀਂ ਇੱਥੋਂ, ਠੀਕ ਹੈ ਨਾ?
ਨਾ ਆਪਾਂ ਜਾਣਾ ਹੀ ਨਹੀਂ।
ਕਾਹਲੀ ਨਾ ਕਰੀ ਵੀ ਜੇਣੇ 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 ਯਾਰ।
ਨਾ ਨਾ ਮੈਂ ਹੀ ਨਹੀਂ ਗਈ।
ਮੇਰੀ ਗੱਲ ਸੁਣ, ਬਸ ਐ ਬੱਲੇ ਬੱਲੇ ਕਰਾ ਦੀ। ਨਾਲੇ ਮੇਰੀ ਇੱਕ ਗੱਲ ਸੁਣ ਲੈ, ਆਪਦੇ ਪਿਓ ਨੂੰ ਤੇ ਆਪਦੀਆਂ ਭੈਣਾਂ ਨੂੰ ਕਹਿ ਦੀ ਵੀ ਮੈਂ ਰੋਜ਼ ਮੁਰਗੇ ਨਾਲ ਰੋਟੀ ਖਾਣੀ।
ਉਹ ਹੁਣ ਤਾਂ ਬਾਹਲੇ ਚਾਅ ਨਾਲ ਬਣਾ ਕੇ ਦੇਣਗੀਆਂ ਵੀ ਅੱਜ ਤਾਂ ਸਾਡਾ ਪ੍ਰਾਹੁਣਾ ਗੱਡੀ ਲੈ ਕੇ ਆ ਗਿਆ।
ਹਾਂ, ਗੱਡੀ ਲੈ ਕੇ ਆਇਆ।
ਹੋਰ
ਨਾਲੇ ਮੇਰੀ ਗੱਲ ਸੁਣ, ਸਾਰੇ ਤੇਰੀਆਂ ਭੂਆ ਭਾ ਕੋਲੇ ਗੱਡੀ ਤੇ ਚੱਲਾਂਗੇ, ਠੀਕ ਹੈ?
ਅੱਜ ਤਾਂ ਚੱਲਾਂਗੇ ਹੀ।
ਆਪੇ ਮੇਰਾ ਅਸਲਾ ਜਦ ਬੈੜ ਫੋਨ ਕਰੂਗਾ, ਫੋਨ ਕਰ ਦਾਂਗੇ ਬੰਦ। ਪੰਦਰਾਂ ਦਿਨ ਮੁੜਦਾ ਹੀ ਨਹੀਂ ਮੇਰਾ ਸਾਲਾ, ਗਿਣਦਾ ਹੀ ਪਵੇ ਪੰਦਰਾਂ ਦਿਨ।
ਆਪਾਂ ਤਾਂ ਨਜ਼ਾਰੇ ਲਵਾਂਗੇ, ਨਜ਼ਾਰੇ ਲੈ ਕੇ ਫੇਰ ਚੱਲਾਂਗੇ।
ਫੇਰ ਮੇਰੇ ਮੇਰੇ ਸਾਲੇ ਦਾ ਰੁਪਈਆ ਪੈਂਤੀ ਹਜ਼ਾਰ ਮੇਰੇ ਕੋਲੇ ਹੈ। ਇੱਕ ਗੱਡੀ ਤੇਲ ਵਾਲਾ ਖਾਂਦੀ ਐ ਇਹ।
ਚੱਲ ਕੋਈ ਨਾ, ਹੁਣ ਤੇਲ ਤਾਂ ਖਾਊਗੀ, ਪਾਣੀ ਤੇ ਥੋੜੀ ਜਾਊ, ਨਜ਼ਾਰੇ ਵੀ ਆਪਾਂ ਹੀ ਲੈਣੇ ਆ।
ਇਹ ਭਾਗਵਾਨੇ ਭਾਗਵਾਨੇ, ਜ਼ਿੰਦਗੀ ਚ ਨਜ਼ਾਰੇ ਲੁੱਟਣੇ ਚਾਹੀਦਾ। ਹੋਰ ਇੱਥੇ ਕੀ ਹੈ? ਨਾ ਕੁਛ ਨਾਲ ਲੈ ਕੇ ਆਏ ਐ, ਨਾ ਕੁਛ ਨਾਲ ਲੈ ਕੇ ਜਾਣਾ। ਆ ਗਿਆ, ਆ ਗਿਆ ਸ਼ੌਹਰਿਆਂ ਦਾ ਪਿੰਡ ਆ ਗਿਆ।
ਹੋਰ
ਘੁੰਡ ਕੱਢ ਰੇ ਪਤਲੀਏ ਨਾਰੇ ਨੀ।
ਇਹ ਤਾਂ ਬਾਹਲਾ ਹੀ ਚਾਅ ਚੜ ਜਾਣਾ ਇਹਨਾਂ ਨੂੰ ਤਾਂ ਵੀ ਪ੍ਰਾਹੁਣਾ ਆ ਗਿਆ ਲੈ।
ਹਾਏ ਕਿੰਨਾ ਸੋਹਣਾ ਲੱਗਦਾ। ਹਾਏ ਹਾਏ ਜੀਜਾ ਤੇਰੀ ਮੁੱਛ ਵੇ, ਕੁੰਡੀ ਮੁੱਛ ਵਾਲੀ ਸੋਹਣੀ ਲੱਗਦੀ ਆ ਮੈਨੂੰ। ਹੈ ਕਿੱਥੋਂ ਬਣਾਉਣਾ, ਕਿਹੜੇ ਨਾਈ ਤੋਂ ਬਣਾਉਣਾ ਵੇ? ਬਾਕੀ ਸਭ ਛੱਡ ਦੇ bhuto ਤੇ, ਚੱਕ ਸਾਂਭ ਲੈ ਜੀਜਾ ਦਿਲ ਮੇਰਾ। ਬਾਕੀ ਸਭ ਛੱਡ ਦੇ bhuto ਤੇ, ਬਾਕੀ ਸਭ ਛੱਡ ਦੇ bhuto ਤੇ, ਚੱਕ ਸਾਂਭ ਲੈ ਜੀਜਾ ਦਿਲ ਮੇਰਾ।
ਬਸ ਕਰ, ਗਾਣੇ ਬੰਦ ਕਰ ਦੇ। ਗੱਲ ਸੁਣ ਮੇਰੀ, ਜੀਜੇ ਹੁਣੀ ਆਉਣ ਵਾਲੇ ਨੇ, ਫੋਨ ਕੀਤਾ ਉਹਨਾਂ ਨੇ।
ਹਾਂ, ਹਾਏ ਸੱਚੀ ਸਹੁੰ ਖਾ। ਨਹੀਂ ਮੈਂ ਤਾਂ ਯਾਦ ਕਰੀ ਜਾਂਦੀ ਸੀ, ਦੇਖ ਲੈ ਮੇਰਾ ਪਿਆਰ ਕਿੰਨਾ ਗੂੜਾ ਜੀਜੇ ਨਾਲ ਹੈ।
ਫਟਾਫਟ ਕੰਮ ਕਰਾ ਮੇਰੇ ਨਾਲ। ਆਹੋ ਪਿਆਰ, ਬਸ ਕਰ ਜਾ ਬਹੁਤ।
ਦਿਲ ਤੋਂ ਕਰਦੀਆਂ, ਦਿਲ ਤੋਂ। ਮੇਰੀ ਗੱਲ ਸੁਣ ਲੈ, ਚਾਹ ਧਰ ਲੈ ਘੁੱਟ,
ਇਹ ਚਾਹ ਤਾਂ ਮੈਂ ਬਣਾ ਲੂੰਗੀ, ਕੰਮ ਤਾਂ ਕਰਵਾ ਦੇ ਮੇਰੇ ਨਾਲ।
ਮੈਂ ਝਾੜੂ ਲਾਉਣੀ ਆ।
ਚੱਲ ਫਟਾਫਟ ਝਾੜੂ ਮਾਰ ਦੇ।
ਚੱਲ ਆਹੋ, ਗੁੜ ਵਾਲੀ ਚਾਹ ਬਣਾਈ।
ਜੀਜਾ ਵੇ ਜੀਜਾ ਲੱਕ ਮਿਣ ਲੈ, ਭੈਣ ਤੋਂ ਅੱਖ ਬਚਾ ਕੇ ਵੇ ਜੀਜਾ ਲੱਕ ਮਿਣ ਲੈ। ਹਾਏ ਹਾਏ ਜੀਜਾ।
ਬੇ ਸੋਨੂ, ਖੜ ਜਾ, ਸੋਨੂ ਨੂੰ ਆਵਾਜ਼ ਮਾਰ ਦੇ।
ਹਾਂ,
ਸੋਨੂ ਬੇ, ਆ ਜਾ ਫਟਾਫਟ।
ਕੀ ਹੋ ਗਿਆ?
ਉਹਨੂੰ ਵੀ ਦੱਸਦਾ, ਖੜਤਾ ਜਾ। ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ, ਇੱਥੇ ਖੜ ਜਾ ਆ ਕੇ।
ਕੀ ਰੌਲਾ ਪਾਈ ਜਾਂਦੇ ਹੋ? ਪੱਗ ਸੋਹਣੀ ਬੰਨੀ ਗਈ ਅੱਜ ਮੇਰੀ।
ਲੈ ਇੱਥੇ ਖੜਾ ਕੂੜੇ ਤੇ ਲਿਆ ਕੇ ਇਹਨੂੰ।
ਖੜਤਾ ਜਾ। ਗੱਲ
ਪੱਗ ਸੋਹਣੀ ਬੰਨੀ ਗਈ ਅੱਜ ਮੇਰੀ।
ਵਾਹ ਸੋਹਣਾ ਲੱਗਦਾ। ਆਏ ਆਏ ਵੇ ਬਦਾਮੀ ਰੰਗ ਦੀ ਪੱਗ ਬਾਹਲੀ ਸੋਹਣੀ ਲੱਗਦੀ ਆ। ਹੈ ਹਾਂ ਦੱਸ।
ਮੇਰੀ ਗੱਲ ਤਾਂ ਸੁਣ ਲੋ। ਜੀਜੇ ਦਾ ਫੋਨ ਆਇਆ ਸੀ, ਜੀਜਾ ਆਉਂਦਾ ਤੇਰਾ, ਤੈਨੂੰ ਤਾਂ ਪਤਾ।
ਹਾਏ ਹਾਂ,
ਖੜ ਜਾ, ਤੇਰੇ ਵਾਸਤੇ ਵੀ ਇੱਕ ਸਰਪ੍ਰਾਈਜ਼ ਆ। ਜੀਜਾ ਅੱਜ ਆਪਣਾ ਗੱਡੀ ਲੈ ਕੇ ਆ ਰਿਹਾ, ਫੋਰਚੂਨਰ।
ਹਾਏ ਸੌਖਾ।
ਲੈ, ਸੌ ਲੱਗੇ ਨਾ।
ਹਾਏ ਮੈਂ ਤਾਂ ਉੱਡ ਜਾ ਫਲਾਈ ਕਰਕੇ ਵੇ ਤੂੰ ਬੁਲਾਵੇ ਭੈਣ ਦਿਆ।
ਉਹ ਕਿੱਥੋਂ ਲਿਆਇਆ? ਬਹਿ ਜਾ, ਬਹਿ ਜਾ, ਬਹਿ ਜਾ, ਟਿੱਕੀ ਬਹਿ ਜਾ।
ਹਾਏ ਜਹਾਜ਼ ਹੀ ਲਈ ਆਉਂਦੇ ਆ।
ਲੋ।
ਤੂੰ ਮੇਰੀ ਗੱਲ ਸੁਣ ਲਾ, ਤੇਲ ਦੀ ਬੋਤਲ ਲਿਆ, ਬਾਹਰ ਤੇ ਚੋਵਾਂਗੇ ਤਾਂ ਅੰਦਰ ਵੜਨਾ ਉਹਨੇ, ਐ ਅੰਦਰ ਨਹੀਂ ਵੜਦਾ ਅੱਜ ਕਹਿੰਦਾ ਮੈਂ।
ਮੈਂ ਚੋਂਗੀ ਤੇਲ।
ਨੀ ਤੂੰ ਚੋਦੀ ਕੰਮ ਨਵੇੜ ਦੇ ਫਟਾਫਟ।
ਹਾਂ
ਤੂੰ ਅੱਜ ਕਾਲਜ ਜਾਣਾ ਕਰ ਬੰਦ, ਜੀਜੇ ਵਾਸਤੇ ਤੇਲ ਦੀ ਬੋਤਲ ਲੈ ਕੇ ਆ, ਬਾਹਰ ਚ ਚੋਣਾ। ਚੱਲ ਛੇਤੀ ਜਾ, ਛੇਤੀ ਮੁੜ
ਮੈਂ ਜਾਨਾ।
ਜਾ ਵੇ ਤੇਲ ਲੈ ਕੇ ਆ।
ਆਈ।
ਉਹਨਾਂ ਦੇ ਬਾਹਮਣਾ ਦੀ ਹੱਟੀ ਦਾ ਫੜ ਲੈ, ਮੈਂ ਆਪੇ ਹੀ ਕਰ ਲੂੰਗਾ ਉਹਨਾਂ ਨਾਲ।
ਨੀ ਤੂੰ ਝਾੜੂ ਲਾ ਦੇ ਪਹਿਲਾਂ, ਮੈਂ ਰਸੋਈ ਸਾਫ਼ ਕਰ।
ਆਹੋ ਮੈਂ ਲਾਉਣੀ ਆ। ਹਾਂ ਚਾਹ ਬਣਾ ਲਈ?
ਆ ਗਿਆ ਤੁਹਾਡਾ ਪ੍ਰਾਹੁਣਾ।
ਕਿਉਂ ਭੱਜਿਆ? ਆਈ ਜੀਜਾ ਕਿਵੇਂ?
ਰਿਸਕਿਆ ਫਿਰਦਾ ਲੈ ਅੱਜ ਤਾਂ ਪ੍ਰਾਹੁਣਾ। ਹਾਂ, ਉਹ ਤੇ ਪ੍ਰਾਹੁਣੇ।
ਹਾਏ ਹਾਏ ਕਿੰਨੀ ਸੋਹਣੀ ਗੱਡੀ ਆ। ਹਾਏ ਕਿੰਨੀ ਸੋਹਣੀ ਗੱਡੀ ਆ, ਕਿੱਡਾ ਜਹਾਜ਼ ਆ ਜੀਜਾ ਓਏ। ਜੀਜਾ ਸਤਿ ਸ੍ਰੀ ਅਕਾਲ। ਜੀਜਾ ਜੀਜਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਕਿਵੇਂ ਆ ਜੀਜਾ? ਅੱਜ ਬਾਹਰ ਆ ਜਾਓ।
ਇਹ ਥੱਲੇ ਨੂੰ ਬੋਝ ਕੇ ਉਤਰੀ।
ਉਧਰ ਉਧਰ ਦੀਦੀ ਨੂੰ ਤੋਰ ਲਾ, ਜੇਬਾਂ 'ਚ ਹੱਥ ਪਾਈ ਖੜਾ ਗਾ।
ਇਹ ਹਵਾ ਕਹਿੰਦਾ ਗੰਦ ਪਾ ਜਾਵਾਂ ਇੱਥੇ।
ਜੀਜਾ ਆ ਜਾ ਬਾਹਰ। ਕੀ ਭੁੱਲ ਹੋ ਗਈ ਸਾਤੋਂ ਹੈ? ਐਂ ਕਾਹਤੋਂ ਕਰਦਾ ਹੁਣ? ਆ ਜਾ, ਮੈਂ ਤਾਂ ਤੇਰਾ ਇੰਨਾ ਇੰਤਜ਼ਾਰ ਕੀਤਾ। ਦੇਖੀ ਆ ਜਾ ਜੀਜਾ।
ਚੜਾਈ ਨੂੰ ਬਣਦੀ ਆ ਨਾ ਫਿਰ।
ਮੈਂ ਤਾਂ ਪੂਰੀ ਮੰਨ ਗਈ, ਮੈਂ ਜਹਾਜ਼ ਹੀ ਚੱਕੀ ਬੈਠਾ ਓਏ।
ਠੀਕ ਆ ਨਾ? ਇਹ ਮੈਂ ਉਸ ਗੱਡੀ ਤੇ ਆਇਆ ਜਿਹੜੀ ਗੱਡੀ ਤੇ ਪ੍ਰਧਾਨ ਮੰਤਰੀ ਚੜਦਾ। Thank you,
ਸੋਹਣਾ ਸੁਨੱਖਾ ਵਾਲਾ ਲੱਗਦਾ ਓਏ।
Thank you.
ਆ ਜਾ ਜੀਜਾ।
ਠੀਕ ਹੈ ਨਾ?
ਚਲੋ ਆ ਚਾਹ ਪਾਣੀ ਦਾ ਪ੍ਰਬੰਧ ਕਰੋ।
ਮੰਜੇ ਮੁੰਜੇ ਵਿਛਾਓ, ਚਾਦਰਾਂ ਚੂਦਰਾਂ ਵਿਛਾਓ।
ਠੀਕ ਹੈ, ਆਜੋ ਆਜੋ।
ਇਹ
ਪ੍ਰਾਹੁਣਾ ਲਿਸਕਿਆ ਫਿਰਦਾ ਅੱਜ ਤਾਂ, ਮੁੱਛ ਖੜੀ, ਅੱਖ ਖੜੀ ਆ ਨਾ।
ਰੇ ਇਹ ਰੇ
ਜੀਜਾ, ਆਹਾ ਗੱਡੀ ਟਾਟਾ ਸੋਮੋ ਆਵੇ।
ਹੈ ਊੜੀ ਭੈਣ ਦੀ ਛਾਲੀ ਦੇਣੀ ਲੈ ਹੋਵੇ ਤੇ ਇਹ ਫੋਰਚੂਨਰ ਹੈ, ਟਾਟਾ ਸੋਮੋ ਦਾ ਸੌ ਆ ਜੂ ਇਹਦੇ ਮੁੱਲ ਦੀ, ਤੇ ਜੇ ਪਰੇ ਲੱਛੀ ਕਰਕੇ ਰੱਖਤੀ।
ਫੇਰ ਠੀਕ ਆ।
ਇਹ ਫੋਰਚੂਨਰ ਆ bhuto.
ਜੀਜਾ, ਮੈਨੂੰ ਗੇੜੇ ਕਢਾ ਦੇਂਗਾ ਇੱਥੇ ਹੈ?
ਇਹ ਗੇੜੇ ਕੀ, ਮੈਂ ਮੇਰੀ ਗੱਲ ਸੁਣ, ਮੇਰੇ ਛਾਲੇ ਦਾ ਮੈਂ ਤੈਨੂੰ canada ਲੈ ਜੂਏ ਤੇ ਇਹ ਠੀਕ ਹੈ ਨਾ?
ਕੁੱਲੂ ਮਨਾਲੀ ਚੱਲ ਗਿਆ ਆਪਾਂ।
ਚਾਦਰਾਂ ਚੂਦਰਾਂ ਵਿਛਾਓ।
ਸਤਿ ਸ੍ਰੀ ਅਕਾਲ।
ਹਾਂ
ਹੌਲੀ ਚੁੰਬੜੀ ਜਾਂਦੀ ਆ, ਮੈਂ ਦੀਦੀ ਨੀ ਤੈਨੂੰ ਖੜੀ।
ਹਾਂ, ਨਹੀਂ ਗੱਲ ਸੁਣੋ, ਪ੍ਰਾਹੁਣਾ ਆਇਆ ਆਫਟਰ ਆਲ, ਚਾਦਰਾਂ ਚੂਦਰਾਂ ਵਿਛਾਓ, ਸਰਾਣੇ ਸਰੂਣੇ ਲਾਓ। ਪ੍ਰਾਹੁਣਾ ਕੋਈ ਲੰਡੀ ਪ੍ਰਾਹੁਣਾ ਮੇਰਾ ਖਿਆਲ।
ਚਾਦਰ ਕੱਢ ਨੀ, ਨਵੀਂ ਕੱਢ।
ਇਹ
ਵੇ ਚੱਜ ਨਾਲ ਸੇਵਾ ਕਰ ਲਿਓ, ਨਹੀਂ ਤਾਂ ਅੱਜ ਇਹਦੇ ਕੋਲ ਗੱਡੀ ਆ, ਕਦੇ ਭੱਜ ਜਾਣਾ ਫੇਰ ਨਾ ਕਿਹੋ।
ਗੱਲ ਸੁਣ ਲਾ, ਸਾਰੇ ਪੈਸੇ ਇਹਨੇ ਲੈਤੇ ਨੇਗੇ, ਮੈਂ ਨੀ ਚਾਦਰ ਫਸਾਉਂਦੀ ਬਈ, ਚਾਦਰ ਵੀ ਇਹੀ ਫਸਾਊਗੀ।
ਹਾਂ,
ਇਹ ਆ ਕੀ ਲਈ ਫਿਰਦੀ ਆ ਕਾਲਜ ਚ?
ਨੀ ਤੇਲ ਆ ਪੀਣਾ?
ਨਾ ਕੀ ਲਈ ਫਿਰਦੀ ਆ?
ਤੇਲ ਐ ਪੀਣਾ?
ਨਾ ਮੈਨੂੰ ਤੇਲ ਪਿਆਏਂਗੀ ਹੁਣ ਤੂੰ?
ਹਾਂ, ਕੋਈ ਨਾ, ਤੇਲ ਪੀ ਲਈ।
ਵਾਹ, ਤੂੰ ਬਾਹਲੀ ਉਹ ਕਰਦੀ ਆ bhuto, ਦੱਸ ਕੀ ਗੱਲ ਆ?
ਹਾਂ,
ਨੀ ਇਹਨਾਂ ਨੂੰ ਵੀ ਦੇ ਦੇ।
ਜੀਜੇ ਨੇ ਮੈਨੂੰ ਪੰਦਰਾਂ ਸਾਲ ਕਿਆ ਮੇਰਾ ਪਿਆਰਾ ਜੀਜਾ ਹੈਗਾ, ਸਭ ਤੋਂ ਟਰੂ ਲਵ ਤਾਂ ਮੇਰਾ ਇਹਦੇ ਨਾਲ ਚੱਲਦਾ।
ਖੜ ਜਾ ਖੜ ਜਾ। ਚੱਲ ਚੱਲ ਯਾਰ, ਮੇਰੀ ਗੱਲ ਸੁਣ, ਦੇ ਦੇ ਪੰਜ ਚਾਰ ਸੌ ਇਹਨਾਂ ਨੂੰ ਵੀ ਦੇ ਦੇ, ਤੇਰੀ ਵੱਡੀ ਭੈਣ ਹੈ।
ਲੈ, ਮੈਂ ਨਹੀਂ ਦਿੰਦੇਗੀ।
ਹਾਂ, ਚੱਲ ਕੋਈ ਨਹੀਂ, ਤੈਨੂੰ ਮੈਂ ਦੇ
ਹਾਂ, ਕਿਉਂ? ਹਾਂ,
ਆ ਤੈਨੂੰ ਪਤਾ ਤਾਂ ਹੈਗਾ
ਦੂੰਗਾ।
ਨਹੀਂ
ਸੀਗਾ।
ਅੱਛਾ ਗਣ ਹੁੰਦਾ ਹੈ, ਅੱਛਾ ਗਣ ਹੁੰਦਾ, ਠੀਕ ਹੈ ਨਾ?
ਨਹੀਂ ਜੀਜਾ, ਫੇਰ ਕਰ ਲਾਂਗੇ ਆਪਾਂ। ਹੈ ਨਹੀਂ ਜੀਜਾ,
ਕੋਈ ਨਹੀਂ, ਲੈ ਏਟੀਐਮ ਤੋਂ ਕਢਾ ਲਈ ਇੱਥੇ ਪੰਦਰਾਂ ਸੌ ਰੁਪਏ।
ਆਏ ਨਹੀਂ ਕਰਨਾ।
ਇਹ ਤਾਂ ਜ਼ਹਿਰ ਹੈ ਕੋਈ ਸੜੂਕੀ ਤੁਰੀ ਆਉਣੀ ਹੈ ਤੂੰ, ਠੀਕ ਹੈ?
ਕੋਈ ਨਾ, ਮੈਂ ਇਹਨਾਂ ਚੋਂ ਦੇ ਦੂੰਗੀ। ਜੀ ਤੁਸੀਂ ਬੈਠੋ,
ਚੱਲ ਕੋਈ ਨਹੀਂ, ਤੈਨੂੰ ਪਰ ਦੇਣਾ। ਹਾਂ,
ਲੈ ਦੇਖ ਲੈ
ਕਿੰਨੀ ਖਰਾਬ ਆ ਇਹ, ਕਿੰਨੀ ਖਰਾਬ ਆ। ਚਾਹ ਵੀ ਤੂੰ ਬਣਾ ਕੇ ਲਿਆਏਂਗੀ, ਚਾਦਰਾਂ ਵੀ ਤੂੰ ਫੜਾਏਂਗੀ, ਰੋਟੀ ਵੀ ਤੂੰ ਬਣਾ ਕੇ ਲਿਆਏਂਗੀ।
ਕੋਈ ਨਾ ਫੜਾ ਦੂੰ ਮੈਂ, ਮੇਰਾ ਜੀਜਾ ਫੜਾ ਦੂੰ ਮੈਂ ਚਾਦਰਾਂ। ਹਾਂ,
ਜੀਜਾ ਜੀ, ਕੋਸਾ ਪਾਣੀ
ਆ ਵਸਾਓ ਇੱਧਰੋਂ ਕਰਕੇ, ਫੜ ਇਹਨੂੰ,
ਓ ਬੱਲੇ, ਇਹ ਛੜੇ ਦਾ ਨਿਆਰਾ ਲਿਆਦਾ ਓਏ ਅੱਜ ਤੂੰ।
ਲਾ ਬਣ।
ਜੀਜਾ ਜੀ ਖੜੇ ਹੋ ਮਾੜਾ ਜਿਹਾ, ਚਾਦਰ ਵਸਾ ਦਈਏ।
ਪਾਣੀ ਤਾਂ ਪੀ ਲੈਣ ਦੇ।
ਕੋਈ ਨੀ ਕੋਈ ਨੀ, ਪੀ ਲੈ, ਕੋਈ ਨੀ, ਕੋਈ ਨੀ, ਵਿਛਾਓ ਵਿਛਾਓ ਇਹ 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 ਰਾਜੇ ਵਾਲੀ ਫੀਲਿੰਗ ਹੈ, ਰਾਜੇ ਵਾਲੀ, ਠੀਕ ਹੈ ਨਾ?
ਬਾਹਲਾ ਤੇ ਉਹ ਆਉਂਦਾ ਤੈਨੂੰ।
ਜੀਜਾ ਜੀ, ਤੁਸੀਂ ਚਾਹ ਲਓਗੇ ਕਿ ਕੌਫੀ ਲਓਗੇ?
ਹਾਂ, ਆਏ ਹਾਏ, ਫਾਈਵ ਸਟਾਰ ਵਾਲੀ ਫੀਲ ਕਰ ਰਹੀ ਹੈ।
ਹਾਂ,
ਕੌਫੀ ਪੇਸ਼ ਕਰੋ, ਕੌਫੀ ਪੇਸ਼ ਕਰੋ।
ਕੌਫੀ ਬਣਾ ਕੇ ਲਿਆਓ ਓਏ। ਸੁਣ, ਹਾਂ, ਕੌਫੀ ਬਣਾ ਲਓ ਵਿੱਚ।
ਜਾ ਗੁੱਡੀ, ਬਣਾ ਚਾਹ, ਕੌਫੀ ਆ ਵੀ ਲੈ ਜਾ ਲੈ।
ਗੁੱਡੀ ਬਣਾਈ ਚਾਹ, ਗੁੱਡੀ ਲਿਆਈ ਪਾਣੀ, ਗੁੱਡੀ ਐਂ ਕਰਦੇ, ਗੁੱਡੀ ਉਹ ਕਰਦੇ।
ਮੁਰਗੇ ਵਰਗਾ
ਗੁੱਡੀ ਸਵਾਦ ਬਣਾਉਂਦੀ ਗਾ,
ਗੁੱਡੀ ਨੀ ਕੁਛ ਕਰਦੀ ਬਾਈ, ਗੁੱਡੀ ਨੀ ਕੁਛ ਕਰਦੀ ਹੁਣ ਤਾਂ।
ਗੁੱਡੀ ਗੁੱਡੀ ਕੋਈ ਨਹੀਂ, ਗੁੱਡੀ ਕੋਈ ਉਹ ਛੱਬਲ ਨਹੀਂ ਦੀ ਨਾ, ਛੱਬਲ ਕਿੱਥੇ ਆ ਓਏ?
ਗੁੱਡੀ ਸਵਾਦ ਬਣਾਉਂਦੀ ਆ।
ਉਹ ਕਹਿੰਦੇ ਐਵੇਂ ਗਿਆ ਹੂ ਕਿਸੇ ਤੋਂ ਕੁੱਟ ਖਾਣ।
ਹਾਂ, ਚੱਲ ਮੇਰੀ ਗੱਲ ਸੁਣ, ਬੈਰ ਚੱਲਦੇ ਆ ਬਾਹਰੇ ਪਿੰਡ ਚ ਉਹਦੇ।
ਇਹ ਕੱਟ ਖਾਣ ਨਹੀਂ, ਠੀਕ ਹੈ ਨਾ? ਹੈ ਹਾਂ ਹਾਂ, ਬਦਮਾਸ਼।
ਉਹ ਕਤਲ, ਹਾਂ, ਕਤਲ ਕੁਤਲ ਕਰਨ ਗਿਆ ਕਿਸੇ ਦਾ, ਅੱਜ ਗੜਾਸੇ ਲੈ ਕੇ ਗਿਆ ਨਾਲ।
ਮੇਰੀ ਗੱਲ ਸੁਣ, ਮੈਂ ਪੰਦਰਾਂ ਦਿਨ ਸਹੁਰੀ ਰਹਿਣਾ, ਪੰਦਰਾਂ ਦਿਨ ਮੈਂ ਸ਼ਾਂਤੀ ਢਾਬ ਨਾਲ ਜ਼ਿੰਦਗੀ ਜਿਉਣ ਆਇਆ।
ਪੰਦਰਾਂ ਦਿਨ।
ਹੈਂ
ਮੇਰੀ ਗੱਲ ਸੁਣ ਓਏ, ਗੋਆ ਕਣੀ ਨਿਕਲ ਜਾ ਆਪਾਂ।
ਹੂੰ ਗੋਆ ਕੰਨੀ ਕਿ ਮੇਰੇ ਸਾਲੇ ਮੈਂ ਕੁੱਲੂ ਮਨਾਲੀ ਵੀ ਜਾਣ ਨੂੰ ਫਿਰਦਾ, ਠੀਕ ਹੈ?
ਹੈ ਗੋਆ ਕਰੀ।
ਸਿਆਲਾਂ ਦੇ ਦਿਨਾਂ ਦੇ ਵਿੱਚ ਬਰਫ਼ ਤੇ ਲੇਟ ਕੇ ਆਵਾਂਗੇ।
ਨਹੀਂ
ਹੂੰ।
ਨਾ ਮੇਰੀ ਗੱਲ ਸੁਣ,
ਆਪਾਂ ਗੋਆ।
ਹਾਂ,
ਤੂੰ ਇਹਦੇ ਨਾਲ ਕੁੱਲੂ ਮਨਾਲੀ ਕਿਵੇਂ ਚਲੀ ਜਾਵੇਂਗੀ?
ਜਾਵੜੂਗੀ ਸਾਲੀ ਆ
ਵੇ ਸਾਲੀ ਆ ਫਿਰ ਆ ਮਗਰ ਵੀ ਖੜੀ ਆ।
ਹਾਂ
ਇਹ ਵੀ ਜਾਵੜੂ, ਤੂੰ ਵੀ ਜਾਵੜੀ, ਸੋਨੂ ਵੀ ਜਾਵੜੂ, ਸੱਬਲ ਵੀ ਜਾਵੜੂ, ਪਾਪਾ ਵੀ ਜਾਵੜੀ, ਸਾਰੇ ਜਾਣ ਕੇ।
ਜਾਣਗੇ ਤਾਂ ਸਾਰੇ ਜਾਣਗੇ, ਕੱਲੀ ਨੂੰ ਜਾਣ ਨਹੀਂ ਦੇਣਾ ਤੈਨੂੰ ਇਹਦੇ ਨਾਲ।
ਆਪਾਂ ਮੇਰੀ ਗੱਲ ਸੁਣ, ਆਪਾਂ ਫੈਮਿਲੀ ਪਲੈਨਿੰਗ ਕਰਕੇ ਚੱਲਾਂਗੇ, ਸਾਰੀ ਫੈਮਿਲੀ ਚੱਲਾਂਗੇ, ਠੀਕ ਹੈ ਨਾ? ਆਪਣਾ ਮੁਰਗੇ ਮਰਗੇ ਦਾ ਇੰਤਜ਼ਾਮ ਕਰੋ, ਪਹਿਲੀ ਗੱਲ ਬੱਕਰਾ ਵੱਢੋ, ਠੀਕ ਹੈ ਨਾ?
ਨਹੀਂ, ਜਿਹੜਾ ਮੀਟ ਆ ਜੀਜਾ, ਵੀ ਤੁਹਾਨੂੰ ਕਾਹਦਾ ਪੇਸ਼ ਕੀਤਾ ਜਾਵੇ?
ਹੂੰ। ਮੈਨੂੰ ਬੱਕਰੇ ਦਾ ਮੀਟ ਪੇਸ਼ ਕਰਿਆ ਜਾ, ਠੀਕ ਹੈ ਨਾ?
ਲੈ।
ਬੱਕਰੇ ਦਾ ਕਰੋ ਬਈ ਇੰਤਜ਼ਾਮ।
ਹਾਂ, ਠੀਕ ਹੈ ਨਾ? ਹਾਂ
ਮੇਰੀ ਗੱਲ ਸੁਣ ਵੇ, ਗੋਗੀ
ਪ੍ਰਾਹੁਣਿਆ,
ਹਾਂ
ਕੀ ਹੱਟੀ ਤੋਂ ਫੜ ਲਿਆ, ਗੋਗੀ ਕੀ ਤੋਂ।
ਉਹ ਬੱਕਰਾ ਵੀ ਖਵਾ ਦਾਂਗੇ। ਮੈਨੂੰ ਐਂ ਦੱਸ, ਫੋਰਚੂਨਰ ਕਿਵੇਂ ਲਿਆਂਦੀ ਆ?
ਹਾਂ,
ਕਿਹੜਾ ਖਜ਼ਾਨਾ ਹੱਥ ਲੱਗ ਗਿਆ ਤੇਰੇ?
ਆ ਜਾ ਤੈਨੂੰ ਦੱਸਾਂ ਫਿਰ। ਹਰਲੇ ਸਾਰੇ ਟੱਬਰ ਨੂੰ ਇਹ ਫੋਰਚੂਨਰ ਆ bhuto.
ਮੈਂ ਵੀ ਨਾਲ ਜਾਊਂਗੀ।
ਟਿੰਗ ਟੇਰ ਲੈ ਟੇਰ, ਆ ਜਾ ਵਾ ਛੋਨੂ, ਟਿੰਗ ਟੇਰ ਲੈ ਟੇਰ ਲੈ ਟੇਰ।
ਜੀਜਾ ਕਿੰਨੇ ਦੀ ਮਿਲ ਗਈ ਵੀ ਇਹ?
ਇਹ ਆਪਾਂ ਨੂੰ ਪੈ ਗਈ ਚੁਰੰਜਾ ਲੱਖ ਦੀ।
ਇਹ ਕਿੰਨੇ ਹੁੰਦੇ ਆ?
ਇਹ ਗੱਡੀ ਕਾਹਦੀ ਹੈ? ਮੇਰੀ ਗੱਲ ਸੁਣ, ਜਹਾਜ਼ ਆ ਜਹਾਜ਼, ਠੀਕ ਹੈ?
ਹਾਂ
ਤੂੰ ਵੀ ਕਾਲਜ ਗੇੜਾ ਮਾਰ ਸਕਦਾ, ਸੱਬਲ ਨੂੰ ਲੈ ਜੀ ਨਾਲ, ਠੀਕ ਹੈ?
ਠੀਕ ਆ, ਠੀਕ ਆ।
ਨਾਲ ਆਪਦੀ ਮੈਂ ਤੇ bhuto ਘਰ ਸਾਂਭ ਲਾਂਗੇ। ਹਾਏ ਹਾਏ, ਗੱਡੀ ਪਵਿੱਤਰ ਕਰਤੀ ਗੱਡੀ ਦੀ, ਤੂੰ ਜਿਹੜੀ ਪੱਪੀ ਲੈ ਲਈ ਨਾ bhuto, ਠੀਕ ਹੈ?
ਹਾਏ ਹਾਏ ਜੀਜਾ,
ਹਲੋ, ਦਾਗ ਨਾ ਪੈ ਦੀ ਨੀ ਉੱਤੇ ਫੇਰ ਮੇਰੇ ਛੜੇ ਦੀ, ਠੀਕ ਹੈ ਨਾ? ਹਲੋ, ਹੱਥ ਨਾ ਘਸਾ ਯਾਰ, ਹੱਥ ਨਾ ਘਸਾ।
ਇੰਨੇ ਪੈਸੇ ਕਿੱਥੋਂ ਲਿਆਇਆ ਹੈ ਤੂੰ?
ਲਾਟਰੀ ਨਿਕਲੀ ਆ ਮੈਨੂੰ, ਠੀਕ ਹੈ ਨਾ? ਲੋਹੜੀ ਬੰਪਰ ਜਿੱਤ ਗਿਆ।
ਹਾਏ ਮੈਨੂੰ ਦੇ ਦੇਂਗਾ?
ਹੈ, ਦਸ ਕਰੋੜ ਦੀ ਲਾਟਰੀ ਨਿਕਲੀ ਸਾਲਾ, ਤੈਨੂੰ ਲੈ ਕੇ ਭੱਜ ਜੂ, ਠੀਕ ਹੈ ਨਾ?
ਮੈਨੂੰ ਦੇ ਦੇਂਗਾ ਪੈਸੇ? ਹੈਂ?
ਹੁਣ ਤਾਂ ਮੇਰੇ ਸਾਲੇ ਆਪ ਤੋਰਨਗੇ, ਪੈਸਾ ਸਭ ਤੋਂ ਵੱਡੀ ਚੀਜ਼ ਹੈ।
ਆ ਆਪਾਂ ਦਸ ਕਰੋੜ ਇਕੱਠਾ ਤੂੰ ਮੈਨੂੰ ਦੇ ਦੀ, ਆ ਤੂੰ ਫੜ ਲੈ ਉਹਨਾਂ ਟਾਈਮ ਹੈ।
ਹਾਂ, ਠੀਕ ਹੈ, ਠੀਕ ਹੈ।
ਲੈ ਮੈਨੂੰ ਦੇ ਦੋ, ਛਾਗਣ ਹੁੰਦਾ ਇਹ ਤਾਂ।
ਨਹੀਂ
ਅੱਛਾ ਲੈ ਲੈ ਲੈ, ਜਵਾਕ ਹੈ, ਕੋਈ ਨਹੀਂ, ਇਹ ਇਹ- ਇਹਨੂੰ ਪਟਾ ਕੇ ਰੱਖਾਂਗੇ, ਇੱਕ ਅੱਧਾ ਘਰ ਦਾ ਮੈਂਬਰ ਆਪਦੇ ਲਈ। ਓਏ ਗੱਲ ਸੁਣ, ਤੁਸੀਂ ਆਹ ਕਿੰਨੇ ਸੰਦ ਸੁੰਦ ਕੇ ਖੜਾਈ ਖੜੇ ਹੋ?
ਹਾਂ ਪ੍ਰਾਹੁਣਿਆ ਦੇਖ, ਕੱਲਾ ਕੱਲਾ ਸੰਦ ਬਣਾ ਲਿਆ ਆਪਾਂ।
ਹਾਂ, ਅੱਛਾ,
ਤਵੀਆਂ ਖੜੀਆਂ ਨੇ, ਰੂਟਾਵੀਟਰ ਖੜਾ,
ਆਓ ਦੇਖ ਟਰੈਕਟਰ।
ਹਾਂ।
ਟਰੈਕਟਰ ਖੜਾ।
ਤੇ ਇਹ ਮੇਰੇ ਸਾਲੇ ਦਾ ਕੀ ਸਿਸਟਮ ਹੈ ਯਾਰ, ਤੁਸੀਂ ਤਰੱਕੀ ਕਿਵੇਂ ਕਰ ਗਏ ਇੰਨੀ?
ਮਿਹਨਤੀ ਆ,
ਇਹ ਇਹ ਜਿਹੜੇ canada ਵਾਲੇ ਨਹੀਂ ਸੀਗੇ, ਵਾ ਉਹਨਾਂ ਦੇ canada ਵਾਲੇ,
ਮਿਹਨਤ। ਹਾਂ, ਉਹ ਤਾਂ ਮੈਨੂੰ ਲੱਗ ਗਿਆ ਪਤਾ, ਉਹ ਸਾਰੀ ਫੈਮਿਲੀ canada ਬਾਗੀ, ਤੁਹਾਨੂੰ ਜ਼ਿੰਮੇਵਾਰੀ ਦੇ ਕੇ ਗਈ ਆ ਉਹ, ਠੀਕ ਹੈ ਨਾ?
ਹਾਂ ਉਹਨਾਂ ਦਾ।
ਹੋਰ ਤੁਸੀਂ ਮੇਰੇ ਸਾਲੇ ਮਲੰਗ ਬੰਦੇ ਆ, ਤੁਹਾਡੇ ਕੋਲ ਹੈ ਕੀ ਹੈ? ਮਲੰਗ ਆ ਤੁਸੀਂ।
ਨਹੀਂ, ਉਹ ਕਹਿੰਦੇ ਵੀ ਜਿੰਨਾ ਚਿਰ ਅਸੀਂ ਆਉਂਦੇ ਨਹੀਂ ਹਨਾ canada 'ਚ,
ਹਾਂ, ਤੁਸੀਂ ਸਾਂਭਣਾ ਜਿਹੜੇ,
ਛੋਟਾ ਹੀ ਆ।
ਹਾਂ ਵੀ ਇੱਥੇ ਤੁਸੀਂ ਰਹਿਣਾਗਾ।
ਹਾਂ ਤੁਹਾਡਾ ਹੀ ਆ, ਠੀਕ ਹੈ? ਵੱਢ ਕੇ ਖਾ ਜਾਓ। ਚਲੋ ਬੱਕਰਾ ਬੱਕਰਾ ਲਿਆ ਉੱਥੋਂ। ਸੱਬਲ ਆ ਗਿਆ।
ਸਾਲੀ ਗੱਡੀ ਕਿਹਦੀ ਖੜੀ ਐ? ਮੈਨੂੰ ਲੱਗਦਾ ਬੁੜਾ ਨਾ ਕਿਤੇ ਚੋਰੀ ਚਾਰੀ ਕਰਕੇ ਲਿਆਇਆ ਹੋਵੇ। ਸਾਲੇ ਟਾਇਰ ਵੀ ਨਵੇਂ ਪਏ ਨੇ, ਇਹ ਤਾਂ ਨਵੀਂ ਆ ਕੋਈ।
ਹੂੰ। ਵਾਹ ਓਏ ਬਾਪੂ, ਆ ਤਾਂ ਤੂੰ ਕਮਾਲ ਕਰਤੀ ਓਏ, ਘਰੇ ਕੋਈ ਸਾਧਨ ਹੈ ਨਹੀਂ ਸੀ ਜਾਣ ਆਉਣ ਨੂੰ। ਹੁਣ ਦੇਖ ਮੰਡੀਰ ਦੀ ਭਰ ਕੇ ਗੱਡੀ ਜਦੋਂ ਗੇੜੀ ਲਾਇਆ ਕਰੂ ਨਾ, ਧੱਕ ਪਿਆ ਕਰੂ ਧੱਕ। ਚਾਬੀ ਵਿੱਚੇ ਹੋਣੀ ਹੈ। ਲੈ ਇਹ ਤਾਂ ਖੁੱਲੀ ਪਈ ਐ। ਹੋਰ ਇਹ ਲੱਗਦਾ ਪ੍ਰਾਹੁਣਾ ਬੈਠਾ ਕਿਤੇ, ਮੇਰਾ ਸਾਲਾ ਉਹ ਤਾਂ ਨਹੀਂ ਸੁੱਡਾ ਲੈ ਆਇਆ, ਉਹੀ ਲੈ ਕੇ ਆਇਆ।
ਮੈਨੂੰ ਲੱਗਦਾ ਕੁੱਟ ਖਾ ਕੇ ਆ ਗਿਆ ਦੇਖੋ।
ਨਾ ਕੀ ਦੌਰਾ ਪੈਂਦਾ ਤੇਰੇ?
ਹਾਂ।
ਹਾਂ।
ਕਿਹਦੀ ਐ?
ਬੇ ਆਪਣਾ ਪ੍ਰਾਹੁਣਾ ਲਿਆਇਆ ਗੱਡੀ ਪ੍ਰਾਹੁਣਾ, ਦੇਖ ਕਿੰਨੀ ਚੜ੍ਹਤਾ ਪ੍ਰਾਹੁਣੇ ਦੀ।
ਫਿਰ ਕਿਤੇ ਭੱਜ ਭੁੱਜ ਲੋ, ਪੱਕਾ ਪਰਚਾ ਕਰਵਾਊਗਾ, ਚੋਰੀ ਕਰਕੇ ਲਿਆਇਆ ਹੋਊ।
ਚੋਰੀ ਚੋਰੀ ਨੇ ਤੂੰ ਤੋਰੀਆਂ ਚੋਰੀਆਂ ਕਰਦਾ, ਪ੍ਰਾਹੁਣਾ ਥੋੜੀ ਇਹੋ ਜਿਹਾ ਸੱਚਾ ਸਵਿਤਰਾ ਪ੍ਰਾਹੁਣਾ ਆਪਣਾ। ਹਾਂ।
ਉਹ ਕੁੜੀਏ, ਅਸੀਂ ਚੋਰੀਆਂ ਨਹੀਂ ਕਰਦੇ, ਅਸੀਂ ਡਾਕੇ ਮਾਰਦੇ ਆਂ ਡਾਕੇ।
ਪਤਾ ਕੁੱਟ ਤਾਂ ਖਾ ਕੇ ਆਉਣਾ ਪਿੰਡ ਚ।
ਹਾਂ। ਲੈ ਕਿਤੇ ਹੋਰ।
ਹਾਂ, ਪ੍ਰਾਹੁਣੇ ਦਾ ਨਹੀਂ ਪਤਾ ਇਹ ਗੱਲ ਦਾ।
ਓਏ ਪਤਾ ਕਿਸੇ ਚਾਚੇ ਦੀ ਮੰਗ ਕੇ ਲਿਆਇਆ ਹੋਊ ਆਪਦੇ ਦੀ। ਇੰਨੀ ਮਹਿੰਗੀ ਗੱਡੀ ਪ੍ਰਾਹੁਣਾ ਨਾ ਕਿਤੇ ਹੋਰ ਲੈ
ਚਾਚੇ ਦੀ ਤਾਂ ਕੋਈ ਨਹੀਂ ਮੰਗ ਕੇ ਲਿਆਇਆ।
ਬਸ ਕਰ ਜੋ, ਬਸ ਕਰ ਜੋ।
ਲੇ। ਹਾਂ।
ਲਾਟਰੀ ਨਿਕਲ ਗਿਆ ਦਸ ਕਰੋੜ ਦੀ।
ਲੈ ਨਿਕਲਿਆ ਲਾਟਰੀ।
ਹਾਂ,
ਹਾਂ।
ਲਾਟਰੀ ਨਿਕਲ ਗਈ ਦਸ ਕਰੋੜ ਦੀ।
ਗੱਲਾਂ ਦੇਖ।
ਆ ਜਾ, ਪ੍ਰਾਹੁਣੇ ਨਾਲ ਗੱਲ ਕਰ ਲਾ ਉੱਥੇ। ਚਲੋ ਆ ਜਾਓ,
ਹਾਂ
ਅੰਦਰ ਹੀ ਬੈਠਾ।
ਇੱਥੇ ਹੀ ਮਾਰੀ ਜਾਂਦੇ ਗੱਲਾਂ। ਆਹੋ, ਚਲੋ ਆ ਜਾਓ।
ਚੱਲ
ਆਏ ਤੁਰਿਆ ਆਉਂਦਾ ਲੈ।
ਭੈਣੇ ਮੱਥਾ ਟੇਕਦਾ।
ਜਿਉਂਦਾ ਵਸਦਾ ਰਹਿ। ਆ ਕੀ ਚੱਕੀ ਫਿਰਦਾ?
ਹਾਂ। ਇਹ ਸ਼ਸਤਰ ਆਪਣੇ ਸ਼ਸਤਰ। ਭੈਣੇ ਪ੍ਰਾਹੁਣਾ ਦੀਂਦਾ ਹੀ ਨਹੀਂ ਕਿਤੇ,
ਉਹ ਤਾਂ ਬਾਥਰੂਮ ਗਿਆ ਹੈ।
ਡਰਦੇ ਤਾਂ ਪਹਿਲੇ ਹੀ ਨਿਕਲ ਗਿਆ।
ਬੇ ਨਹੀਂ ਨਿਕਲਿਆ, ਊਈਂ ਨਾ ਉਹਨੂੰ ਮਾੜਾ ਮੋਟਾ ਜਾਣੀ ਜਾਇਆ ਕਰ ਹੁਣ।
ਹਾਂ।
ਹਾਂ
ਲੈ।
ਹੁਣ ਪੂਰੀ ਗੱਲਬਾਤ ਉਹਦੇ ਚ, ਪਹਿਲਾਂ ਵਾਲਾ ਨੀ ਪ੍ਰਾਹੁਣਾ ਰਿਹਾ।
ਹਾਂ। ਨਾ।
ਹਾਂ, ਪ੍ਰਾਹੁਣੇ ਦੀ ਥੁੱਕ ਪੂਰੀ ਆ ਪਿੰਡ ਚ।
ਪ੍ਰਾਹੁਣਾ ਕਿਹਦੀ ਮੰਗ ਕੇ ਲਿਆਇਆ?
ਬੇ ਨਵੀਂ ਲੈ ਕੇ ਆਂਦੀ ਅਸੀਂ, ਮੰਗ ਕੇ ਕਿੱਥੋਂ ਲੈ ਕੇ ਆਇਆ?
ਕਿਤੇ ਹੋਰ ਗੱਲਾਂ ਕਰਦੇ ਹੋ।
ਬੇ ਬੇ ਤੂੰ ਬਹਿ ਜਾ, ਬਹਿ ਜਾ, ਤੈਨੂੰ ਕੀ ਪਤਾ।
ਹਾਂ। ਚੱਲ ਹੋਰ ਦੱਸ ਭੈਣੇ, ਠੀਕ ਆ?
ਸਭ ਠੀਕ ਠਾਕ ਵਧੀਆ, ਬਹਿ ਜਾ, ਖੜਾ ਹੀ ਰਹੇਗਾ ਹੁਣ।
ਨਹੀਂ ਨੀ ਸਮਝ ਇੱਥੇ ਬਹਿ ਜਾ, ਇੱਥੇ
ਮੰਜਾ ਹੋਰ ਚੱਕ ਲੈ, ਤੋੜਨਾ ਇਹ।
ਹਾਂ, ਲਿਆ ਕੁਰਸੀ ਫੜਾ।
ਬਹਿ ਜਾ ਇੱਥੇ। ਲੈ ਫੜ। ਗੱਲਾਂ ਹੀ ਮਾਰੀ ਜਾਂਦੇ ਨੇ ਖੜੇ, ਗੱਲਾਂ ਹੀ ਮਾਰੀ ਜਾਂਦੇ ਨੇ।
ਤੋੜ ਤਾਂ ਤੋੜ।
ਐ ਨੀ ਹੈਗਾ ਕੋਈ ਕੰਮ ਧੰਦੇ ਦੀ ਗੱਲ ਕਰ ਲਈਏ।
ਆ ਪੰਜਾਲੀ ਜੀ ਤਾਂ ਰੱਖ ਲੈ ਹੁਣ ਕਿ ਸਿਰ ਪਾੜਨਾ ਕਿਸੇ ਦਾ।
ਇਹ ਸ਼ਸਤਰ ਆਪਣੇ ਸ਼ਸਤਰ ਪੁਰਾਣੇ ਜ਼ਮਾਨੇ ਤੋਂ।
ਫੜਾ ਇੱਧਰ।
ਲੈ ਪ੍ਰਾਹੁਣਾ ਵੀ ਆ ਗਿਆ।
ਆ
ਹਾਂ।
ਇੱਧਰ ਨੂੰ ਹੋ ਜਾ ਮਾੜਾ ਜਾ।
ਨਹੀਂ ਲੈ,
ਬੜਾ ਪ੍ਰਾਹੁਣਾ ਟੌਰਾਂ ਕੱਢੀ ਫਿਰਦਾ ਅੱਜ ਤਾਂ ਕੁੜੀਏ।
ਦੱਸਿਆ ਤਾਂ ਹੈਗਾ ਤੈਨੂੰ, ਹੀ ਗੱਲਬਾਤ ਥੋੜੀ ਐ।
ਕੱਢਣੀ ਆ ਟੌਰਾਂ।
ਹਾਂ।
ਓਏ ਹੱਥ ਹੁੱਥ ਧਵਾ ਦਿਓ।
ਓਏ ਹੱਥ ਧਵਾ ਓਏ ਪ੍ਰਾਹੁਣੇ ਦੇ। ਹਾਂ।
ਜੀਜਾ ਉਰੇ ਬੈਠੀ ਹੱਥ ਧੋ ਕੇ।
ਹਾਂ, ਇੱਥੇ ਬਹਿ ਜਾਓ, ਕੋਈ ਨਹੀਂ।
ਆ
ਕਿਵੇਂ ਆ ਤੂੰ, ਕਿੱਧਰੋਂ ਆਇਆ?
ਉਹ ਮੈਂ ਪ੍ਰਾਹੁਣਿਆ ਪੰਗਾ ਜਿਹਾ ਪੈ ਗਿਆ ਸੀ ਕਿਸੇ ਨਾਲ,
ਉਹ ਪਾਣੀ ਤੱਤਾ ਲਿਆਈ ਚੰਗਾ। ਅਹ,
ਤੇ ਫਿਰ ਦੋ ਚਾਰ ਨੂੰ ਭੜਕਾ ਕੇ ਆਇਆ ਮੈਂ।
ਅੱਛਾ।
ਹਾਂ।
ਭੜਕਾ ਕੇ ਨਾ ਕੁੱਟ ਖਾ ਕੇ ਆਇਆ।
ਆ ਤੇਰਾ ਤੱਤਾ ਓਏ, ਇੰਨਾ ਤੱਤਾ ਲਿਆਂਦਾ ਹੱਥ ਬਚਾ ਕੇ। ਆ ਲਿਆ bhuto ਤੇਰੇ ਇਹਦੇ ਨਾਲ ਪੂੰਝਾ।
ਲੈ ਲੈ ਜੀਜਾ ਜੀ,
ਲੈ।
ਹਾਂ ਲੈ।
ਜੀਜਾ।
ਆਹ,
ਪ੍ਰਾ
ਮੇਰੇ ਨਾਲ ਬਹਿ ਜੂਏ।
ਪਾਪਾ ਕਿੱਥੇ ਆ ਪਾਪਾ?
ਪਾਪਾ ਤਾਂ ਪ੍ਰਾਹੁਣਿਆਂ ਨੂੰ ਬਵਾਸੀਰ ਜੀ ਹੋ ਗਈ ਸੀ।
ਯਾਤਰਾ ਯਾਤਰਾ ਤੇ ਗਿਆ ਵਾ ਮੈਥੋਂ ਲੈ।
ਅੱਛਾ
ਹਾਂ, ਉਧਰ ਗਿਆ।
ਅੱਛਾ।
ਹਾਂ,
ਆਹ,
ਇੱਧਰ ਦਰਸ਼ਨ ਕਰਨ ਗਿਆ ਬਹੁਤ ਇੱਧਰ ਪਾਸੇ ਬਣੀ।
ਹੋਰ ਸੁੱਖ ਸੁੱਖੀ ਸੀ ਉਹਨੇ, ਮੇਰਾ ਬਵਾਸੀਰ ਠੀਕ ਹੋ ਜੇ, ਫਿਰ ਉਹ ਦਰਸ਼ਨ ਕਰਨ ਗਿਆ ਹੁਣ।
ਮੇਰੀ ਗੱਲ ਸੁਣ, ਇੱਕ ਮੈਂ ਤੂੰ ਮੈਂ ਬਾਥਰੂਮ 'ਚ ਬੈਠੇ ਨੇ ਸਾਰਾ ਕੁਝ ਸੁਣ ਲਿਆ।
ਹਾਂ
ਤੂੰ ਉੱਥੇ ਇਹ ਭੌਂਕ ਰਿਹਾ ਹੈ ਵੀ ਗੱਡੀ ਚੋਰੀ ਕਰਕੇ ਲਿਆਓ।
ਹਾਂ ਹਾਂ, ਕਹਿੰਦਾ ਜੀਜਾ ਚੋਰ ਆ। ਲੈ ਲੈ
ਹੈਂ,
ਹਾਂ, ਪ੍ਰਾਹੁਣਿਆ ਫਿਰ
ਲੈ, ਇਹਨੇ ਕਿਹਾ
ਅਸੀਂ ਚੋਰ ਹਾਂ?
ਇੰਨੀ ਮਹਿੰਗੀ ਗੱਡੀ ਤੂੰ ਕਿੱਥੋਂ ਲੈ ਲਈ?
ਉਹ ਯਾਰ ਬੰਦੇ ਦੀ ਨੀਅਤ ਚਾਹੀ, ਬੰਦੇ ਦੀ ਨੀਅਤ ਚਾਹੀਦੀ ਆ, ਨੀਅਤ।
ਪਹਿਲਾਂ ਇੱਥੇ ਆ ਕੇ ਬੈਠ, ਕੋਲੇ ਆ ਕੇ।
ਹਾਂ।
ਬੰਦਾ ਹਰ ਇੱਕ ਕੁਝ ਕਰ ਸਕਦਾ, ਠੀਕ ਹੈ।
ਅੱਛਾ,
ਜੀਜੇ ਦੇ ਬਰੋਬਰ ਆ ਕੇ ਬੈਠ, ਗੱਲ ਕਰ ਇੱਥੇ ਆ ਕੇ।
ਹੈਂ, ਜੀਜੇ ਦੇ ਬਰੋਬਰ ਨਹੀਂ ਬੈਠੀਦਾ ਹੁੰਦਾ, ਜੀਜੇ ਦੇ ਪੈਰਾਂ 'ਚ ਬੈਠੀਦਾ ਹੁੰਦਾ।
ਆ ਜੀਜੇ ਦੇ ਕੋਲ ਹੀ ਬੈਠਾ। ਹਾਂ
ਜੀਜਾ, ਮੈਨੂੰ ਐ ਲੱਗਦਾ ਇਸ ਹਿਸਾਬ ਨਾਲ ਤਾਂ ਫਿਰ ਪਾਰਟੀ ਤੁਹਾਡੇ ਕਨੀ ਬਣਦੀ
ਹੋ
ਹਾਂ,
ਐ। ਬੱਕਰਾ ਤੁਸੀਂ ਖਵਾਓਗੇ ਅੱਜ ਸਾਨੂੰ।
ਲੈ ਹੋਰ।
ਚੱਲ ਕੋਈ ਨਾ, ਗੱਡੀ ਦੀ ਪਾਰਟੀ ਦੇ ਦਿੰਦੇ ਆ, ਫਿਰ ਕੀ ਹੁੰਦਾ।
ਪਾਰਟੀ ਕਾ ਉਹੇ ਜਿਹੀਆਂ ਭਰਾ, ਉਹੇ ਜਿਹੀਆਂ ਇਹਨਾਂ ਦੀਆਂ ਭੈਣਾਂ।
ਮੈਂ ਤਾਂ ਨਹੀਂ ਇਹੋ ਜੀ।
ਹਾਂ, ਨਹੀਂ ਤੂੰ ਨਹੀਂ, ਤੈਨੂੰ ਛੱਡ ਕੇ, ਠੀਕ ਹੈ ਨਾ?
ਹਾਂ, ਮੈਂ ਨਹੀਂ ਬੋਲਦੀ ਗੀ,
ਜੀਜਾ ਜੀਜਾ ਗੱਲ ਸੁਣ ਲਾ,
ਹੈ ਹੈ
ਮੈਂ ਨਹੀਂ ਬੋਲਦੀ।
ਮੈਨੂੰ ਨਾ ਮੈਨੂੰ ਭਾਈ ਦੀ ਗੱਲ ਸਹੀ ਲੱਗੀ ਜਾਂਦੀ ਹੈਗੀ।
ਹਾਂ,
ਜੇ ਗੱਡੀ ਤੂੰ ਖਰੀਦੀ ਹੁੰਦੀ ਤਾਂ ਤੂੰ ਡੱਬਾ ਨਾਲ ਲੈ ਕੇ ਆਉਂਦਾ, ਤੂੰ ਕੀ ਲੈ ਕੇ ਆਇਆ?
ਹਾਂ
ਕੀ ਲੈ ਕੇ ਆਇਆ?
ਓਏ ਮੈਂ ਲੈ ਕੇ ਆਇਆ ਉੱਥੇ ਸੰਤਰੇ ਸੁੰਤਰੇ ਲੈ ਕੇ ਆਇਆ, ਠੀਕ ਹੈ।
ਬਸ ਕਰ, ਵਿੱਚ ਪਾ ਲਾ, ਵਿੱਚ ਪਾ ਲਾ, ਬਸ ਬਸ।
ਹਾਂ, ਨਹੀਂ ਨਹੀਂ, ਵਿੱਚ ਨਹੀਂ ਪਾਉਣਾ।
ਲੈ ਬਈ, ਮੇਰੇ ਤਾਂ ਪੰਦਰਾਂ ਸੌ ਰੁਪਇਆ ਫੜਾ ਦੇ। ਹਾਂ, ਕਿਉਂ, ਮੇਰੇ ਤਾਂ ਫੜਾ ਦੇ ਪੰਦਰਾਂ ਸੌ ਰੁਪਇਆ, ਤੂੰ ਤਾਂ ਖਰਚੇਗਾ।
ਹਾਂ, ਲੈ ਫੜ। ਓ ਮੇਰੀ ਤਾਂ ਗੱਲ ਸੁਣ ਲੈ, ਐ ਕਰ ਉੱਥੋਂ ਇੱਕ ਦਾ ਬੱਕਰਾ ਲਿਆਓ, ਇਹ ਨਾਲ ਮੇਰੇ ਛੜੇ ਦੀ ਮੋਟਾ ਸ਼ੰਤਰਾ, ਠੀਕ ਹੈ ਨਾ?
ਲਿਆ ਪ੍ਰਾਹੁਣਾ, ਬੱਕਰਾ ਲੈ ਕੇ ਆਈਏ। ਹਾਂ ਹਾਂ, ਹੂੰ,
ਅੱਜ ਲੜਕਰੇ ਮਾਰਨੇ ਆ ਵੀ ਪ੍ਰਾਹੁਣਾ ਸਹੁਰੀ ਆਇਆ ਵਾ,
ਠੀਕ ਆ।
ਹੋਰ ਪਤਾ ਲੱਗ ਜੂ।
ਹੋਰ ਹਾਂ,
ਹੈਂ, ਪਤਾ ਲੱਗ ਜੇ ਲੋਕਾਂ ਨੂੰ ਵੀ ਪ੍ਰਾਹੁਣੇ ਆ ਗਏ।
ਹੋਰ
ਚੱਲ ਫਿਰ ਮੈਂ ਚੱਲਿਆ ਲੈਣ ਆਹ ਸਮਾਨ ਸਾਰਾ, ਠੀਕ ਆ।
ਹਾਂ, ਜਾ ਲਿਆ ਕਰਾਂ, ਤੜਕਾ ਤੁੜਕਾ ਲਾ ਲਓ, ਤੜਕਾ ਤੁੜਕਾ ਲਾ
ਹਾਂ।
ਮੈਂ ਨਹੀਂ ਬੋਲਦੀ।
ਲਓ। ਠੀਕ ਹੈ, ਸਾਰਾ ਕੁਛ ਤੇਰਾ ਹੀ ਹੈ।
ਕਿੰਨੇ ਦਿਨ ਰਹੋਗੇ ਹੈ?
ਹੈਂ, ਮੈਂ ਕਹਿੰਦਾ ਮੈਂ ਰਹਿਣਾ ਹੀ ਨਹੀਂ, ਇੱਥੇ ਹੀ ਰਹਿ ਪੈਣਾ ਸਹੁਰੇ ਨੂੰ।
ਕਿੰਨੇ ਦਿਨ ਰਹੋਗੇ?
ਕਿਉਂ bhuto?
ਹੈਂ ਭੈਣੇ, ਹੈਂ, ਇੱਥੇ ਰਹਿ ਪਾਉਂਗੇ ਤੁਸੀਂ?
ਹੈਂ,
ਕੀ
ਪਿੱਛੇ ਸਾਡੇ ਵੀ ਕੰਮ ਕਾਰ ਨੇ।
ਕੰਮ ਕਾਰ ਤੇਰੇ ਉੱਥੇ ਗਾਹਾਂ ਚੁੱਲ੍ਹੀਏ ਸਰਦਾਰਾਂ ਦੀ ਖੇਤੀਬਾੜੀ ਆ।
ਜੀਜਾ, ਮੈਨੂੰ ਇੱਕ ਗੱਲ ਦੱਸ।
ਹੈਂ ਹੈਂ,
ਮੇਰੀ ਗੱਲ ਸੁਣ, ਤੂੰ ਤਾਂ ਮੈਨੂੰ ਕਹਿੰਦਾ ਸੀ ਆਪਾਂ ਪੰਦਰਾਂ ਦਿਨ ਹੀ ਰਹਿਣਾ, ਹੁਣ ਤੂੰ ਇੱਥੇ ਹੀ ਰਹਿਣ ਨੂੰ ਤਿਆਰ ਹੋ ਗਿਆ।
ਓਏ ਆਹੋ, ਹਲੇ ਮੇਰੇ ਉਹ ਸਾਲਿਓ ਮੈਂ ਆਇਆ ਹੈ ਨਹੀਂ, ਪਹਿਲਾਂ ਜਾਣ ਦੀਆਂ ਗੱਲਾਂ ਕਰਨ ਲੱਗ ਗਏ, ਮਸਾਂ ਮਸਾਂ ਸਹੁਰੀ ਆਇਆ।
ਆ ਜੀਜਾ ਜੀਜਾ ਮੈਨੂੰ ਐਂ ਦੱਸ ਜੀਜਾ, ਤੇਰੇ ਖਾਤੇ 'ਚ ਪੈਸੇ ਕਿੰਨੇ ਨੇ?
ਹੈਂ,
ਝੂਠ ਨਾ ਬੋਲੀ ਨਾ ਵੀ।
ਮੇ- ਇਹ ਮੇਰੇ ਖਾਤੇ ਤੇ ਜਿਹੜੀ ਲਾਟਰੀ ਨਿਕਲੀ ਆ ਨੌ ਕਰੋੜ ਰੁਪਈਆ। ਇਸੇ ਕਰਕੇ ਇਸੇ ਕਰਕੇ ਜੀਜਾ ਝੁਕੇਗਾ ਨਹੀਂ ਸਾਲਾ।
ਮੇਰੇ ਕੋਲੇ ਆ, ਮੇਰੇ ਕੋਲੇ ਆ।
ਜੀਜਾ ਜੀਜਾ ਮੇਰੀ ਗੱਲ ਤਾਂ ਸੁਣ ਲੈ, ਤੂੰ ਫਿਰ ਐਂ ਕਰ, ਤਾਂ ਪਿੰਡ ਨਹੀਂ ਜਾਣਾ, ਤੇਰੀ ਅਸੀਂ ਇੱਥੇ ਹੀ ਸੇਵਾ ਕਰਾਂਗੇ, ਤੂੰ ਇੱਥੇ ਹੀ ਰਹਿ ਸਾਡੇ ਘਰੇ।
ਹੈਂ, ਪੱਕੀ ਗੱਲ ਆ bhuto, ਰਹਿ ਪਾ।
ਹਾਂ
ਲੈ ਵੀ ਅੱਜ ਤੋਂ ਆਪਾਂ ਸਹੁਰੇ ਹੀ ਰਹਿ ਪੈਣਾ, ਠੀਕ ਹੈ। ਇੱਥੇ ਮੁੜ ਕੇ ਆਏ ਹਾਂ ਵੀ ਜੀਜੇ ਨੂੰ ਥੱਲੇ ਨਾ ਲਾਇਓ। ਪਰ ਇੱਕ ਗੱਲ ਹੋਰ ਹੈ, ਜੇ ਨੌ ਕਰੋੜ ਰੁਪਈਆ ਜਿਹੜੇ ਹਿਸਾਬ ਨਾਲ ਤੁਹਾਡੇ ਲੱਛਣ ਆ, ਮੈਨੂੰ ਤਾਂ ਲੱਗਦਾ ਦਸਾਂ ਦਿਨਾਂ ਚ ਮੁਕਾ ਦਿਓਗੇ, ਠੀਕ ਹੈ।
ਨਾ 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 ਜੀਜਾ, ਨਾ ਨਾ, ਮੇਰੀ ਗੱਲ ਸੁਣ, ਤੇ bhuto ਕੋਲ ਹੈ ਨਾ ਏਟੀਐਮ, ਠੀਕ ਹੈ ਨਾ?
ਹੈਂ ਹੈਂ, ਹਾਂ ਹਾਂ bhuto ਕੋਲੇ।
ਬਸ ਠੀਕ ਆ, bhuto ਹੀ ਪੈਸੇ ਕਢਾਊਗੀ, ਠੀਕ ਹੈ?
ਬਸ ਠੀਕ ਹੈ।
ਥੋੜੇ ਕਢਾ ਲੈ, ਬਾੜੇ ਕਢਾ ਲੈ, ਜੀਜਾ ਸਾਡਾ ਨਾਂ ਨਾ ਲਾਈ ਫਿਰ।
ਬਸ ਜੋ ਹੈ ਸਾਰਾ ਕੁਛ ਇਹਦਾ ਹੀ ਹੈ, ਠੀਕ ਹੈ।
ਠੀਕ।
ਮੈਂ ਕਰੋ ਇੰਤਜ਼ਾਮ ਯਾਰ, ਬੈਠੇ ਆ ਤੁਸੀਂ ਤਾਂ, ਠੀਕ ਹੈ ਨਾ ਜੀਜੇ ਨੂੰ।
ਨਾ ਮੇਰੀ ਗੱਲ ਸੁਣ, ਇਹਦਾ ਸਾਰਾ ਕੁਛ ਕਿਹੜੀ ਗੱਲੋਂ ਬਣਾਈ ਜਾਂਦਾ ਤੇ ਮੈਂ ਕਿੱਥੇ ਜਾਊਂਗੀ?
ਹਾਂ ਹਾਂ, ਓਏ ਇਹ ਵੀ ਤਾਂ ਤੇਰੀ ਭੈਣ ਹੀ ਹੈ, ਇੱਕ
ਹਾਂ
ਵੇ ਭੈਣ
ਪਰਿਵਾਰ ਹੈ।
ਹਾਂ,
ਭੈਣਾ ਭੈਣ ਦੀ ਥਾਂ ਰਵੇ।
ਓਏ ਓਏ ਮੈਂ ਕਿਹੜਾ ਕਢਾ ਕੇ ਦੇਈ ਜਾਂਦਾ, ਇਹਦਾ ਇੱਕ ਗੱਲ ਹੈ, ਕਹਿਣ ਦੀਆਂ ਗੱਲਾਂ ਨੇ।
ਕਿਉਂ ਸਾਲੀ ਅੱਧੇ ਘਰ ਵਾਲੀ ਹੁੰਦੀ ਆ। ਹਾਂ, ਸਾਲੀ ਅੱਧੇ ਘਰ ਵਾਲੀ ਹੁੰਦੀ ਆ।
ਹਾਂ ਫੇਰ ਮੈਂ ਸਾਰੀ ਬਣਾਉਣ ਨੂੰ ਫਿਰਦਾ ਤੇ ਦਿਹਾੜੀ ਗੱਲ ਫਿਰਦੇ।
ਨੀ bhuto ਤੂੰ ਟਿਕ ਜਿਆ ਕਰ, ਟਿਕ ਜਿਆ ਕਰ bhuto ਤੂੰ।
ਹਾਂ ਚਲੋ ਚਾਹ ਧਰੋ ਕਰ, ਚਾਹ ਚੂ ਧਰੋ ਕਰਾ, ਉਹ ਗਿਆ ਸੱਬਲ ਮੀਟ ਲੈਣ ਤੇ ਤੜਕਾ ਤੁੜਕਾ ਲਾ ਲਓ ਤੇ ਪੈਣ ਪੂਣ ਦਾ ਪੈਗ ਪੂਗ ਦਾ ਇੰਤਜ਼ਾਮ ਕਰੋ ਕਰ। ਉੱਠੋ ਕਰਾ ਬੈ ਤੁਹਾਡੇ।
ਐ ਓਏ, ਆ ਕਿਹੜੇ ਨਾਈ ਤੋਂ ਸੈੱਟ ਕਰਾਉਣਾ?
ਇਹ ਅਹ, ਰਾਜਪੁਰੇ ਜਾਂਦੇ ਸੀ ਚੰਡੀਗੜ੍ਹ ਕੋਲ।
ਬਾਹਲੀ ਸੋਹਣੀ ਲੱਗਦੀ ਆ, ਬਾਹਲੀ ਸੋਹਣੀ ਲੱਗਦੀ।
ਬਾਹਲੀ ਘੈਂਟ ਲੱਗਦੀ ਹੈ ਨਾ, ਤਾਂ ਹੀ ਤਾਂ ਮੁੱਛ ਰੱਖੀ ਆ। ਤੂੰ ਕਿਹਾ ਸੀ ਨਾ ਜੀਜਾ ਤੇਰੇ ਮੁੱਛ ਸੋਹਣੀ ਲੱਗਦੀ ਆ, ਆਪਾਂ ਰੱਖ ਯਾ। ਚਲੋ ਫਿਰ ਤੜਕਾ ਤੁੜਕਾ ਲਾ, ਤੜਕਾ
ਚੱਲ ਹੁਣ ਮੁੱਛ ਤਾਂ ਰੱਖ ਲਈ ਜੀਜੇ ਨੇ, ਆ ਜਾ ਬੱਕਰੇ ਨੂੰ ਤੜਕਾ ਲਾ ਦੇ।
ਮੈਂ ਨੀ, ਮੈਂ ਤਾਂ ਤੇਰੇ ਕੋਲੇ ਬੈਠੀ।
ਤੁੜਕਾ ਲੈ ਯਾ। ਚੱਲ ਬਹਿ ਜਾ, ਇਹ ਮੇਰੇ ਕੋਲ ਬੈਠੀ ਆ ਨੀ, ਤੜਕੇ ਤੁੜਕੇ ਲਾ ਲਓ ਫਿਰ।
ਤੂੰ ਤਾਂ ਰੋਜ਼ ਹੀ ਰਹਿਣੀ ਆ।
ਦੇਖ ਪ੍ਰਾਹੁਣਿਆ,
ਹਾਂ
ਆ ਲਾਏ ਵਿਆ ਆਲੂ ਪੂਰੇ ਦਸ ਕਿੱਲਿਆਂ ਦੇ ਵਿੱਚ, ਠੀਕ ਹੈ ਨਾ?
ਹਾਂ, ਅੱਛਾ, ਹਾਂ
ਬਾਕੀ ਇੱਧਰ ਆਹ ਕਣਕ ਬੀਜੀ ਵੀ ਹੈ।
ਹਾਂ
ਓ ਜਿੱਥੇ ਤੱਕ ਸੜਕ ਦੀ ਨਹੀਂ ਹੈ ਉੱਥੇ ਤੱਕ ਆਪਣੀ ਜ਼ਮੀਨ ਹੈ।
ਹਾਂ। ਕਿਉਂ ਗਫੜੇ ਮਾਰਦਾ ਮੇਰਿਆ ਸਾਰਕੜਿਆ, ਕਿਉਂ ਗਫੇੜੇ ਮਾਰਦਾ? ਓਏ ਉਹਨਾਂ ਕੋਲੇ ਗੱਪ ਮਾਰ ਜਿਨ੍ਹਾਂ ਨੂੰ ਨਹੀਂ ਪਤਾ। ਡੂੜ ਤੇਰੇ ਕੋਲੇ ਮਰ ਲੈ ਮੇਰੇ ਸਾਲਿਆ, ਖੇਤ ਬਾਹਰ ਬਹਿਣ ਆਏ ਐ, ਤੂੰ ਮੇਰੇ ਕੋਲੇ ਗੱਪ ਸਿੱਟੀ ਜਾਂਦਾ। ਇਹ ਤਾਂ ਦੂਜਿਆਂ ਦੇ ਆ ਗਏ ਮਹਿੰਦਰ ਕੇ, ਠੀਕ ਹੈ, ਆ ਆ ਗਏ ਜੋਗਿੰਦਰ ਕੇ। ਤੇਰਾ ਕਿਹੜਾ ਇੱਥੇ ਫਾਰਮ ਹਾਊਸ ਹੈ? ਠੀਕ ਹੈ, ਤੁਹਾਨੂੰ canada ਵਾਲਿਆਂ ਨੇ ਜ਼ਿੰਮੇਵਾਰੀ ਦੇਤੀ, ਪਰ ਇਹਦੇ ਮਾਲਕ ਨਹੀਂ ਤੁਸੀਂ, ਮਾਲਕ canada ਵਾਲੇ ਹੀ ਐ। ਐਵੇਂ ਮਾਰਦੇ ਆ ਗਫੜੇ।
ਉਹ ਚੱਲ ਪ੍ਰਾਹੁਣਿਆ ਛੱਡ, ਫਿਰ ਮੇਰੀ ਗੱਲ ਸੁਣ ਹੁਣ।
ਹੈਂ ਹੈਂ, ਕੀ ਕਹਿਣ?
ਨਾ ਪ੍ਰਾਹੁਣਿਆ, ਤੂੰ ਗੱਡੀ ਲਿਆਂਦੀ ਹੁਣ ਫੋਰਚੂਨਰ,
ਹੈਂ, ਕਿਆ ਬਾਤ ਹੈ, ਨਜ਼ਾਰੇ ਵਾਲੀ।
ਕਿਉਂ ਨਾ ਆਪਾਂ ਕੁੱਲੂ ਮਨਾਲੀ ਚੱਲੀਏ ਘੁੰਮਣ, ਉੱਥੇ ਬਰਫ਼ ਪੈਂਦੀ ਐ।
ਓਏ ਉੱਥੇ ਨਹੀਂ ਜਾਣਾ, ਆਪਾਂ ਚੱਲਾਂਗੇ ਖਨੌਰੀ।
ਹਾਂ ਪ੍ਰਾਹੁਣਿਆ, ਖਨੌਰੀ ਕਿਹੜੀ ਬਰਫ਼ ਪੈਂਦੀ ਆ ਓਏ?
ਓਏ ਓਏ ਸੋਡਲਾ, ਓਏ ਸੋਡਲਾ, ਖਨੌਰੀ ਬਰਫ਼ ਨਹੀਂ, ਗੜੇ ਪੈਂਦੇ ਆ।
ਹਾਂ
ਤੈਨੂੰ ਪਤਾ, ਤੈਨੂੰ ਪਤਾ ਇਹ ਜਿਹੜੇ ਤੁਹਾਡੇ ਵਰਗੇ ਨੌਜਵਾਨ ਆ ਕਿੱਧਰ ਨੂੰ ਤੁਰੇ ਜਾਂਦੇ ਆ?
ਅੱਛਾ, ਹਾਂ
ਓਏ ਮਰਨ ਵਰਤ ਤੇ ਬੈਠਾ ਡੱਲੇਵਾਲ ਸਾਹਿਬ, ਠੀਕ ਹੈ ਨਾ, ਕਿੰਨੇ ਦਿਨ ਹੋ ਗਏ ਉਹਨੂੰ ਬੈਠੇ ਨੂੰ।
ਹਾਂ ਹਾਂ।
ਹੈਂ, ਸਾਨੂੰ ਨਵੇਂ ਸਾਲ ਚੰਗੇ ਲੱਗਦੇ ਆ? ਸਾਨੂੰ ਅਸੀਂ ਇੱਥੇ ਵਿਹਲੇ ਤੁਰੇ ਫਿਰਦੇ ਆ। ਓਏ ਅਸੀਂ ਉੱਥੇ ਜਾ ਕੇ ਹਾਜ਼ਰੀਆਂ ਲਵਾਈਏ, ਆਪਣਾ ਯੋਗਦਾਨ ਪਾਈਏ।
ਓ ਪ੍ਰਾਹੁਣੇ, ਆਪਣੇ ਦੋ ਜਾਣਿਆਂ ਨਾਲ ਜਾਣ ਨਾਲ ਕੀ ਹੋ ਜੂ ਯਾਰ ਉੱਥੇ, ਇੰਨੀ ਦੁਨੀਆ।
ਓਏ ਜਾ ਪਰੇ ਓਏ, ਬੂੰਦ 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 ਨਾਲ ਦਰਿਆ ਭਰ ਜਾਂਦਾ, ਠੀਕ ਹੈ।
ਹਾਂ।
ਜੇ ਆਪਾਂ ਤੂੰ ਜਾਏਗਾ, ਤੈਨੂੰ ਦੇਖ ਕੇ ਦੋ ਹੋਰ ਜਾਣਗੇ, ਉਹਨਾਂ ਨੂੰ ਦੇਖ ਕੇ ਜਾਣਗੇ।
ਕੱਲ ਨੂੰ ਤੁਹਾਡੇ ਜਿਹੜੇ ਪੁੱਤ ਪੜੋਤੇ ਹੋਣਗੇ ਨਾ, ਉਹ ਕਹਿਣਗੇ ਮਾਨ ਨਾਲ ਛਾਤੀ ਚੌੜੀ ਕਰਕੇ ਵੀ ਸਾਡੇ ਦਾਦੇ ਹੋਣਾ ਨੇ ਸਾਥ ਦਿੱਤਾ ਸੀ ਡੱਲੇਵਾਲ ਸਾਹਿਬ ਦਾ, ਕਿਸਾਨ ਯੂਨੀਅਨ ਦਾ ਸਾਥ ਦਿੱਤਾ ਸੀ।
ਹੂੰ ਹੂੰ
ਇਹ ਹੋਂਦ ਦੀ ਲੜਾਈ ਹੈ, ਜ਼ਮੀਰ ਦੀ ਲੜਾਈ ਹੈ, ਇੱਥੇ ਕੁਛ ਨਹੀਂ ਬਚਣਾ। ਸੱਤਰ ਪਰਸੈਂਟ ਪੰਜਾਬ ਸਾਡਾ ਪਹਿਲਾਂ ਖਾਲੀ ਹੋ ਗਿਆ, ਠੀਕ ਹੈ।
ਹੂੰ
ਉਹ ਜਿਹੜਾ ਬਚਦਾ ਇਹਨੂੰ ਬਚਾ ਲਓ, ਬਚਾ ਲਓ, ਚੱਲੋ ਸਾਰਿਆਂ ਦਾ ਸਾਡਾ ਫਰਜ਼ ਹੈ। ਆਪਾਂ ਮੇਰੀ ਗੱਲ ਸੁਣ, ਅੱਜ ਹੀ ਸ਼ਾਮ ਨੂੰ ਨਿਕਲ ਜਾਣਾ, ਮੁੰਡੇ ਦੋ ਤਿੰਨ ਹੋਰ ਤਿਆਰ ਕਰ ਲੈ, ਆਪਾਂ ਖਨੌਰੀ ਬਾਰਡਰ ਤੇ ਜਾ ਕੇ ਆਪਣਾ ਯੋਗਦਾਨ ਪਾਉਣਾ, ਠੀਕ ਹੈ।
ਹੂੰ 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 ਹੂੰ
ਉੱਥੇ ਜਾ ਕੇ ਸ਼ਾਂਤਮਈ ਨਾਲ ਬੈਠ ਕੇ ਰੱਬ ਦਾ ਨਾਂ ਲੈਣਾ ਵੀ ਹੇ ਰੱਬਾ, ਸਰਕਾਰਾਂ ਤੱਕ ਕਿਸਾਨਾਂ ਦੀ ਗੱਲ ਪਹੁੰਚੇ, ਸਾਡੇ ਜਿਹੜੇ ਭਰਾ ਉੱਥੇ ਬੈਠੇ ਆ ਜਾਂ ਡੱਲੇਵਾਲ ਸਾਹਿਬ ਬੈਠੇ ਆ, ਉਹਨਾਂ ਦੀ ਜ਼ਿੰਦਗੀ ਨੂੰ ਸਰਕਾਰ ਬਚਾਵੇ, ਜਿਹੜੇ ਕਾਨੂੰਨ ਆ ਉਹਨਾਂ ਨੂੰ ਪਾਸ ਕਰੇ, ਠੀਕ ਹੈ ਨਾ।
ਹੂੰ ਗੱਲ ਤਾਂ ਤੇਰੀ ਪ੍ਰਾਹੁਣਿਆ ਠੀਕ ਹੈ।
ਗੱਲ ਮੈਂ ਕਰਦਾ ਹੀ ਠੀਕ ਹੈ, ਗੱਲ ਮੈਂ ਕਰਦਾ ਹੀ ਨਹੀਂ ਮਾੜੀ, ਠੀਕ ਹੈ ਨਾ।
ਹਾਂ। ਚੱਲ ਫਿਰ ਪ੍ਰਾਹੁਣਿਆ ਚੱਲੀਏ ਧਰਨ।
ਸਾਰੇ ਉੱਥੇ ਮੇਰੇ ਕਹਿੰਦੇ ਚਾਚਾ ਸਿੰਘ ਵਰਗੇ ਉੱਥੇ ਡਟੇ ਬੈਠੇ, ਹਿੱਕਾਂ ਤਾਣ ਕੇ ਬੈਠੇ ਆ, ਠੀਕ ਹੈ ਨਾ।
ਹਾਂ। ਅੱਛਾ।
ਉੱਥੇ ਹੀ ਇਸ਼ਨਾਨ ਪਾਣੀ ਵੀ ਕਰ ਰਿਹਾ ਚਾਚਾ ਸਿੰਘ ਮੇਰਾ।
ਅੱਛਾ।
ਲੈ ਉਹ ਆਪਣਾ ਜਾਣ ਦਾ ਫਰਜ਼ ਹੈ।
ਹਾਂ
ਚਾਚਾ ਸਿੰਘ ਨੇ ਗੱਡੀ ਮੈਨੂੰ ਇਸੇ ਕਰਕੇ ਦਿੱਤੀ ਹੈ ਵੀ ਪੁੱਤ ਬੰਦੇ ਲੈ ਕੇ ਪਹੁੰਚੋ, ਤੇ ਉੱਥੇ ਹੁੱਲੜਬਾਜ਼ੀ ਵੀ ਨਹੀਂ ਕਰਨੀ, ਠੀਕ ਹੈ ਨਾ।
ਹਾਂ। ਠੀਕ ਹੈ। ਹਾਂ। ਹਾਂ।
ਸ਼ਾਂਤਮਈ ਨਾਲ ਰੱਬ ਦਾ ਨਾਂ ਜਪਣਾ, ਠੀਕ ਹੈ। ਅੱਜ ਨਹੀਂ ਕੱਲ ਸਰਕਾਰ ਦੇ ਦਰਵਾਜ਼ਿਆਂ ਤੱਕ ਗੱਲ ਪਹੁੰਚ ਹੀ ਜਾਊ, ਠੀਕ ਹੈ ਨਾ।
ਹਾਂ। ਚੱਲ ਪ੍ਰਾਹੁਣਿਆ ਚੱਲੀਏ ਫਿਰ।
ਹਾਂ ਹਾਂ,
ਪਰ ਇੱਕ ਗੱਲ ਆ, ਨਹਾਉਣਾ ਨਹਾਉਣਾ ਨਹੀਂ ਹੈਗਾ ਉੱਥੇ, ਮੈਂ ਠੰਡ ਬਹੁਤ ਆ।
ਉਹ ਜਾ ਜਾ ਮੈਲ ਮੈਲ ਲੈ ਮੇਰਾ ਸੈਰ ਕੜੇ ਨਾ ਹੋਵੇ ਤੇ ਲਿਆਉਣਾ ਨਹੀਂ।
ਬਣ ਗਿਆ ਨੀ ਮੀਟ?
ਆਹੋ ਦੇਖ ਲਾ,
ਨੂਣ ਵੱਧ ਪਾ ਦੀ ਮਾੜਾ ਜਿਹਾ ਉਹਨੂੰ।
ਤੇਰੇ ਹੱਥ ਨਹੀਂ ਲੱਗੇ ਹੋਏ, ਕੜਸੀ ਮਾਰ ਕੇ ਦੇਖ ਲੈ ਨਾ।
ਨਾ ਐਡਾ ਪਤੀਲਾ ਕਿਉਂ ਚਾੜਿਆ ਗਾ? ਦੋ ਕਿੱਲੋ ਬਹੁਤ ਸੀਗਾ, ਤੂੰ ਤਾਂ ਹੁਣ ਪੰਜ ਕਿੱਲੋ ਚਾੜਿਆ ਕਿੱਥੇ ਆਉਂਦੇ।
ਇਹ ਦੋ ਕਿੱਲੋ ਤਾਂ ਜੀਜਾ ਹੀ ਖਾ ਜਾਂਦਾ, ਤੇਰਾ ਪਿਆਰਾ ਜੀਜਾ, ਅਸੀਂ ਨੇ ਨਹੀਂ ਖਾਣਾ ਹੈਗਾ ਫਿਰ।
ਹਾਂ ਹਾਂ
ਆ ਮਾਰੀ ਜਾਨੀ ਹੈਗੀ ਤੂੰ। ਮੈਂ ਸੋਨੂੰ ਕਾਲੀ ਕੂਲੀ ਚੱਕ ਲਿਆ।
ਬੇ ਨੂਣ ਹੋਰ ਲਈ ਥੋੜਾ ਜਿਹਾ, ਉਹ ਪਾ ਦਿਓ ਵਿੱਚ।
ਰਹਿਣ ਦੇ ਰਹਿਣ ਦੇ, ਨੂਣ ਨਾ ਤੂੰ ਪਹਿਲਾਂ ਚੱਕ ਹੀ ਲਈ, ਇਹ ਤਾਂ ਬਾਹਲੀ ਚੇਤੀ ਹੈ ਜੀਜੇ ਨੇ ਬੋਲੀ ਜਾਂਦੀ ਹੈਗੀ।
ਇਹ ਤਾਂ ਫੋਕਲਾ ਬਣਾਉਣੀ ਆ ਤਾਂ ਕਿਹਾਗਾ, ਰੋਟੀ 'ਚ ਵੀ ਤੇਰਾ ਘੱਟ, ਜਿਹੜਾ ਸਬਜ਼ੀ ਬਣਾਉਣੀ ਆ ਘੱਟ ਹੁੰਦਾਗਾ।
ਪਾਇਓ ਥੋੜਾ ਜਿਹਾ।
ਪਾ ਦੇ ਪਾ ਦੇ ਪਾ ਦੇ, ਤੇਰੇ ਜੀਜੇ ਨੂੰ ਖਵਾਉਣਾ, ਸਾਡਾ ਕਿਹੜਾ ਕੁਝ ਲੱਗਦਾ।
ਹਾਂ ਤੂੰ ਹੀ ਪਾ ਦੇ, ਮੈਂ ਤਾਂ ਇੱਧਰ ਖੜੀ ਆ। ਹਾਂ ਮੈਂ ਪਾ ਦਾਂ ਤੁਹਾਨੂੰ।
ਤੁਸੀਂ ਲੜ ਲੜ ਲਓ ਪਹਿਲਾਂ ਦੋਨੇ ਜਾਣੀਆਂ।
ਬਸ ਬਸ ਕਰ ਜਾ, ਬਸ ਕਰ ਜਾ, ਨੂਣ ਮਿਰਚ ਦਿਖਾਉਣਾ, ਖਵਾਉਣਾ ਨੀ ਉਹਨੂੰ ਹਾਲੇ।
ਹੂੰ ਦੇਖ ਮਾੜਾ ਜਿਹਾ।
ਲੂਣ ਘੱਟ ਆ ਥੋੜਾ ਜਿਹਾ।
ਲੈ ਦੇਖ ਲਿਆ, ਹੁਣ ਦੇਖ ਲਿਆ।
ਪਾ ਦੇ ਫਿਰ, ਦੇਖ ਲਿਆ, ਪਾ ਦੇ।
ਹਾਂ ਆ ਪਾ ਵਿੱਚੋਂ।
ਸਾਰੇ ਹੀ ਪਾ ਦੇ।
ਹਾਂ ਤੁਹਾਨੂੰ ਆਉਂਦੇ ਮੀਟੇ ਬਣਾਉਣੇ ਘੋਲੇ
ਆਪ ਤਾਂ ਹੱਥ ਹਿਲਾਉਣਾ ਨੀ, ਤੈਨੂੰ ਆੜੇ ਮਿੱਠੇ ਬਣਾਉਣੇ, ਮੇਰੇ ਤੇ ਚੜੀ ਰਹੂ ਸਾਰਾ ਦਿਨ।
ਬਣਾ ਲਓ।
ਪ੍ਰਾਹੁਣਾ ਕਿੱਧਰ ਭੱਗ ਗਿਆ?
ਤੈਨੂੰ ਕੀ ਲੋੜ ਪਈ ਸੀ ਵੀ ਨੂਨ ਘੱਟ ਕਹਿਣ ਦੀ?
ਘੱਟ ਸੀ ਥੋੜਾ ਜਿਹਾ।
ਘੱਟ ਸੀ ਨਾਲੇ ਹੋਰ।
ਢੱਕ ਦੇ ਮਾਰ ਕੇ।
ਹਾਂ,
ਕਰਾ ਕੇ ਚਾਰ ਕਬਾਲਾਂ ਤੇ ਰੰਗ ਹੀਰੋਇਨ ਬਣੀ ਫਿਰਦੀ ਹੈਗੀ।
ਮੈਂ ਤਾਂ ਕਰਾਉਂਗੀ ਮੇਰੇ ਵਾਲ, ਤੂੰ ਕੀ ਲੈਣਾਗਾ? ਲੈਣਾ ਕੁਛ?
ਕੰਮ ਨਾ ਕਰਨੀ ਕੋਈ। ਹਾਂ,
ਹਾਂ, ਕੰਮ ਕੰਮ ਕਰਦੀ ਆਂਗੀ, ਸਵੇਰੇ ਉੱਠ ਕੇ ਚਾਹ ਮੈਂ ਹੀ ਕਰਦੀ ਆਂ, ਠੀਕ ਆ?
ਤੈਨੂੰ
ਜਰਾ ਲਿਪਾ ਪੋਚੀ ਕਰਦੀ ਹੁੰਨੀ ਹੈਗੀ।
ਫਿਰ ਲੇਪਾ ਪੋਚੀ ਵੀ ਕਰਨੀ ਹੋਈ ਹੈਗੀ।
ਹਾਂ, ਕਰਨੀ ਆ ਤੂੰ ਲਿਪਾ ਪੋਚੀ, ਮੈਂ ਪੋਨੀ ਵੀ ਫਿਰ ਕਰਨ ਨੂੰ ਆਈ ਆ। ਪੋਨੀ ਮੇਰੀ ਪੋਨੀ, ਤੂੰ ਕੀ ਲੈਣਾਗਾ?
ਹਾਏ, ਤੈਨੂੰ ਪਤਾ ਨਾ ਮੈਨੂੰ ਦੁੱਖ ਲੱਗਦਾਗਾ।
ਹਾਂ, ਕਿ ਮੇਰੇ ਨੀ ਲੱਗਦਾਗਾ ਜਿਹੜਾ ਮੇਰੇ ਮਾਰ ਦਿੰਦੀ ਆ।
ਨਹੀਂ ਮਰੂ
ਮੈਂ ਮੈਂ ਹਾਂ,
ਮੇਰੇ ਮਾਰਿਆ ਤੂੰ ਬੇਅਕਲ ਜੀ ਨਾ ਹੋਵੇ ਤਾਂ।
ਮੇਰੇ ਮਾਰੇ ਸੋ ਤੂੰ ਬੇਅਕਲ ਤੂੰ ਆ ਗਈ, ਮੈਂ ਨਹੀਂ ਹੈਗੀ।
ਆ ਜਾ, ਖੜੀ ਦੇਖੀ ਜਾਂਦੀ
ਹਾਂ,
ਕੀ ਹੋਇਆ ਤੁਹਾਨੂੰ?
ਹੈਗੀ।
ਕਦੋਂ ਦੀਆਂ ਲੜੀ ਜਾਂਦੀਆਂ ਤੁਸੀਂ?
ਆਹ ਦੇਖ ਲੈ, ਪਹਿਲਾਂ ਮਾਰਿਆ ਮੇਰੇ ਨੇ।
ਪਹਿਲਾਂ ਮਾਰਿਆ ਨਾਲੇ ਨਾ ਮਾਰਿਆ, ਲੜਨ ਤੋਂ ਬਿਨਾਂ ਤੁਹਾਨੂੰ ਦੋਨਾਂ ਨੂੰ ਕੰਮ ਹੈਗਾ ਕੋਈ?
ਨਾ ਇਹ ਕਹਿੰਦੀ ਕਹਿੰਦੀ ਤੂੰ ਹਨਾ ਕਹਿੰਦੀ ਜੀਜੇ ਦੀ ਬਾਹਲੀ ਮੈਂ ਤਿਆਰ ਨਹੀਂ ਆਂਗੀ। ਕਿਉਂ, ਜੀਜਾ ਵੀ ਆਪਣਾ ਹੀ ਆ, ਫਿਰ ਜੀਜਾ ਕਿਹੜਾ ਬਗਾਨਾ ਗਾ ਬਈ?
ਆਪਣਾ ਆਪਣਾ ਦੇਖੀ ਆਪਣਾ।
ਫਿਰ ਜੀਜਾ ਆਪਣਾ ਆਪਣਾ ਲਾਈ ਆ bhuto, ਕੰਮ ਤੂੰ ਕਰਦੀ ਨੀ, ਮੈਂ
ਹਾਂ,
ਆ ਮੈਂ ਮੈਂ ਲੈ
ਦੇਖੀ ਜਾਨੀ ਆ ਕਦੋਂ ਦੀ
ਐ ਐ ਸੁਣਾ ਇਹਨੂੰ, ਐ
ਤੂੰ ਤਾਂ ਮੇਰੇ ਤੇ ਚੜ ਜਾਨੀਆਂ ਆ ਕੇ,
ਲੜੀ ਜਾਨੀ ਆ ਤੂੰ।
ਐ
ਮੇਰੇ ਤੇ ਚੜ ਜਾਨੂੰ ਆ ਕੇ।
ਤੂੰ ਮੇਰੀ ਗੱਲ ਸੁਣ, ਪਿਆਰ ਨਾਲ ਕੰਮ ਹੁੰਦੇ ਹੁੰਦੇ ਆ, ਤੂੰ ਲੜਾਈ ਕਰੀ ਜਾਨਾ।
ਹਾਂ
ਆਹ ਜਿਹੜਾ ਧਰਿਆ ਚੁੱਲ੍ਹੇ ਤੇ ਉਹਦੇ ਥੱਲੇ ਦੇਖਿਆ ਅੱਗ ਮਚਾਈ ਆ ਕਿ ਥੱਲੇ ਲੱਗ ਗਈ ਆ?
ਨਾ ਮੈਂ ਮੇਰੀ ਗੱਲ ਸੁਣ, ਹੁਣ ਚੁੱਲ੍ਹੇ ਦੇ ਉੱਪਰ ਚੜ ਜਾ ਜਦੋਂ ਇਹ ਲੱਗੀ ਪਈ ਆ।
ਮਚਾ ਕੇ ਆਈ ਆ।
ਹਾਂ,
ਫਿਰ ਤੂੰ ਕੜਛੀ ਮਾਰਿਆ, ਹੁਕਮ ਤਾਂ ਤੈਨੂੰ ਲਾ ਕੇ ਗਿਆ ਸੀ।
ਮਾਰ ਕੇ ਤਾਂ ਆਈਆਂ ਕੜਸੀ, ਕਿੰਨੇ ਵਾਰ ਕੜਸੀਆਂ ਮਾਰਾਂ ਮੈਂ?
ਨਾਲੇ ਮੇਰੀ ਗੱਲ ਸੁਣ, ਸ਼ਗਨ ਤਾਂ ਤੂੰ ਹੀ ਲਿਆ ਸੀ, ਇਹਨਾਂ ਨੇ ਕਿਹੜਾ ਦੋਨਾਂ ਨੇ ਵਿਚਾਰਿਆਂ ਨੇ ਲਿਆ ਗਾ।
ਹਾਂ, ਐ ਸੁਣਾ ਇਹਨੂੰ, ਐ ਸੁਣਾ, ਐ ਸੁਣਾ ਇਹਨੂੰ।
ਹਾਂ, ਕੋਈ ਨਾ, ਮੈਂ ਉਹਦੀ ਸੇਵਾ ਕਰ ਲੂੰ ਜਿੰਨੀ ਹੋਈ ਮੈਥੋਂ।
ਹਾਂ,
ਤੇ ਸੇਵਾ ਤਾਂ ਤੂੰ ਹੁਣ ਕਰੀ ਜਾਨੀ ਆ, ਥੱਲੇ ਲੜੀ ਤੇ ਜਾ ਕੇ ਕੜਛੀ ਮਾਰ ਲੈ,
ਹਾਂ, ਉਹ ਤੇ ਮਾਰ ਹੋਈ ਜਾਵਾਂ ਕੜਸੀ ਹੁਣ ਮੈਂ।
ਗਾਲਾਂ ਕੱਢੂ ਜੇ ਥੱਲੇ ਲੱਗ ਗਿਆ।
ਹਾਂ ਲੱਗੇ।
ਪਰ ਤੈਨੂੰ ਕਾਹਨੂੰ ਕੱਢਦਾ?
ਜੀਜਾ ਕਿੱਥੇ ਆ? ਜੀਜਾ ਕਿੱਥੇ ਆ? ਜੀਜਾ ਕਿੱਥੇ ਆ?
ਨੀ ਜੀਜਾ ਤਾਂ ਇੱਥੇ ਹੀ ਫਿਰਦਾ ਹੋਣਾ, ਮੈਨੂੰ ਕੀ ਪਤਾ ਜੀਜਾ ਜੇਬ 'ਚ ਪਾਇਆ, ਤੁਹਾਨੂੰ ਪਤਾ ਹੋਊ ਜੀਜੇ ਦਾ, ਮੈਂ ਤਾਂ ਉੱਥੇ ਪਈ ਸੀ।
ਜੀਜਾ ਜੀ, ਜੀਜਾ ਜੀ।
ਆਹ ਦੇਖ ਲੈ ਇਹਨਾਂ ਦੀ ਕੁਤੇ ਕੁਤੇ ਨਾ ਕਤੇ ਮੇਰੇ ਸਾਲੇ ਦੀ ਬੰਦ ਹੋਈ। ਠੀਕ ਹੈ ਨਾ, ਹੁਣ ਆਪਣਾ ਬਸ ਤਿਆਰੀ ਹੈ, ਆਪਾਂ ਅੱਜ ਸ਼ਾਮ ਨੂੰ ਖਨੌਰੀ ਬਾਰਡਰ ਤੇ ਜਾਣਾ ਹੀ ਜਾਣਾ ਹੈ। ਆਪਾਂ ਆਪਦੀ ਇਹ ਹੋਂਦ ਦੀ ਲੜਾਈ ਹੋ ਰਹੀ ਹੈ।
ਠੀਕ ਆ ਪ੍ਰਾਹੁਣੇ, ਤਿਆਰ ਆ ਮੈਂ ਤਾਂ, ਫਿਕਰ ਨਾ ਕਰ।
ਠੀਕ ਹੈ ਨਾ, ਤਿਆਰ ਆ।
ਦੋ ਮਿੰਟ ਪਹਿਲਾਂ ਨਹੀਂ ਆ ਸਕਦੇ ਸੀਗੇ?
ਕੀ ਹੋ ਗਿਆ?
ਆ ਕਿੰਨਾ ਲੜਦੀਆਂ ਮੇਰੇ ਨਾਲ ਆ ਗੁੱਡੀ।
ਕੌਣ? ਗੁੱਡੀ ਗੁੱਡੀ ਉਰੇ ਆ, ਉਰੇ ਆ, ਤੂੰ ਸਿਆਣੀ ਮਿਆਣੀ, ਤੂੰ ਕਿਉਂ ਲੜਦੀ ਹੈ?
ਓਏ ਤੂੰ ਕਲੇਸ਼ ਪਾਉਣੀ ਆ।
ਨਾ ਸਾਰੇ ਮੇਰੇ ਤੇ ਚੜ ਜਾਂਦੇ ਆ ਕੇ, ਤੂੰ ਕਲੇਸ਼
ਹੋਰ।
ਹਾਂ ਨਹੀਂ, ਕੀ ਲੜਾਈ ਕਾਹਦੀ ਆ ਤੁਹਾਡੀ?
ਪਾਉਂਦੀ ਆ।
ਤੁਸੀਂ ਭੈਣਾਂ ਦੋਨੇ, ਜਦੋਂ ਤੁਹਾਡੇ ਵਿਆਹ ਹੋ ਗਏ ਫੇਰ ਤੁਸੀਂ ਇੱਕ ਦੂਜੇ ਨੂੰ ਮਿਸ ਕਰਿਆ ਕਰੋ।
ਜੀਜਾ ਜੀਜਾ ਤੂੰ ਇਨਸਾਫ ਕਰ ਅੱਜ,
ਹਾਂ ਹਾਂ
ਬਈ ਮੇਰੇ ਨਾਲ
ਇਹ ਕੋਈ ਕੰਮ ਨਹੀਂ ਕਰਦੀ।
ਹਾਂ,
ਮੇਰੇ ਨਾਲ ਵਿਆਹ ਕਰੋ ਬਈ canada ਵਾਲੇ ਮੁੰਡੇ ਨਾਲ, ਬਸ ਵਿਆਹ ਕਰੋ।
ਮੁੰਡਾ ਗੱਲ ਚੱਲ ਰਹੀ ਹੈ, ਮੁੰਡਾ canada ਨਾਲ ਗੱਲ ਚ, ਤੁਹਾਨੂੰ ਦੋਨਾਂ ਨੂੰ ਇੱਕੇ ਘਰੇ ਹੀ ਵਿਆਹ ਦੂੰ।
ਮੈਂ ਨਹੀਂ ਕਰਾਉਂਦੀ। ਹਾਂ, ਮੈਂ ਨਹੀਂ ਗੀ, ਮੈਂ canada ਵਾਲੇ ਨਾਲ,
ਨਾ ਨਾ ਜੀਜਾ, ਮੈਂ ਨਹੀਂ ਇਹਦੇ ਨਾਲ ਜਾਣਾ, ਜਿੱਥੇ ਜਾਊ ਮੈਂ ਨਹੀਂ ਜਾਣਾ ਉੱਥੇ।
ਮੈਂ ਤਾਂ canada ਵਾਲੇ ਨਾਲ ਕਰਾਉਣਾ ਗਾ, ਇਹਨੂੰ ਮੈਂ ਇੱਥੇ ਹੀ ਛੱਡ ਜਾਣਾ।
ਨਹੀਂ ਹੁਣ canada ਵਾਲੇ ਇੱਥੇ ਸੁਣਦੇ ਆ, ਠੀਕ ਹੈ ਨਾ? canada ਵਾਲਾ ਪੰਜਾਹ ਲੱਖ ਰੁਪਈਆ ਦਾ ਦਹੇਜ ਲਊ, ਮਾਰ ਕੇ ਮੁੜ ਕੇ ਦੋ ਹਜ਼ਾਰ ਬੰਦੇ ਦੀ ਸੇਵਾ ਕਰ।
ਹਾਂ, ਪੰਜਾਹ ਲੱਖ ਨੂੰ ਕੀ ਆ, ਦਸ ਕਰੋੜ ਦੀ ਲਾਟਰੀ ਨਿਕਲੀ ਆ ਤੈਨੂੰ।
ਜੀਜਾ ਬੈਠ।
ਲਾਟਰੀ ਮੇਰੀ ਨਿਕਲੀ ਹੈ, ਠੀਕ ਹੈ
ਹੂੰ।
ਹਾਂ, ਤੂੰ ਲਾਏਗਾ ਮੇਰੇ ਤੇ ਪੈਸੇ?
ਨਾ? ਹੈਂ, ਲੜਿਆ ਨਾ ਕਰੋ, ਲੜਿਆ ਨਾ ਕਰੋ, ਹੈਂ, ਠੀਕ ਹੈ ਨਾ?
ਹਾਂ, ਮੈਨੂੰ ਨਹੀਂ ਪਤਾਗਾ, ਮੈਂ ਨਹੀਂ ਰਹਿੰਦੀ ਤਾਂ ਇੱਥੇ।
ਹਾਂ, ਚੱਲ ਸਾਡੇ ਕੋਲੇ ਲਾਇਆ ਮਹੀਨਾ, ਫਿਰ ਉੱਥੇ ਲੈ ਜਾਂਦੇ ਅਸੀਂ।
ਹਾਂ, ਮੈਂ ਕਿਹਾ ਉੱਥੇ ਕਿਉਂ ਰਹੂੰਗੀ?
ਹੈਂ ਹੈਂ
ਜਦੋਂ ਕਹੀ ਦਿੱਤਾ ਹੁਣ ਤੂੰ canada ਦਾ ਕਰਾ ਲਾ, ਹੁਣ ਮੈਂ ਉਹਦੇ ਨਾਲ ਹੀ ਕਰਾਉਂ canada ਵਾਲੇ ਨਾਲ।
ਓਏ ਮੈਂ ਹੀ canada ਵਗ ਜੂ।
ਆਹ ਵਗ ਜਾਏਗਾ canada.
ਠੀਕ
ਜੀਜਾ ਜੀਜਾ ਤੂੰ ਕਿਉਂ ਬੌਲਾ ਹੋਇਆ?
ਹੈ।
ਹਾਂ
ਜੀਜਾ ਤੂੰ ਕਿਉਂ ਬੌਲਾ ਹੋਇਆ? ਇਹ ਨਹੀਂ ਕਿਸੇ ਦੀ ਸੁਣਦੀ, ਇਹ ਤਾਂ ਸਾਡੀ ਨਹੀਂ ਸੁਣਦੀ, ਤੇਰੀ ਕਿੱਥੋਂ ਸੁਣੂ?
ਹਾਂ।
ਓਏ ਇਹਦਾ ਸੁਭਾਅ ਥੋੜਾ ਜਿਹਾ ਤੱਤਾ ਹੈ, ਦਿਲ ਦੀ ਬਹੁਤ ਚੰਗੀ ਹੈ ਇਹ, ਮੈਨੂੰ ਪਤਾ ਹੈ। ਠੀਕ ਹੈ, canada ਵਾਲਾ ਮੁੰਡਾ, ਮੈਂ ਹੀ canada ਜਾ ਕੇ ਪੀਆਰ ਲੈ ਲੂੰ। ਹੋਰ ਦੱਸ, ਤੇਰੀ ਖਾਤਰ ਕੀ ਕਰ ਸਕਦਾ? ਨੌਂ ਕਰੋੜ ਰੁਪਈਆ ਮੇਰੇ ਕੋਲੇ।
ਮੈਨੂੰ ਤਾਂ ਐ ਲੱਗਦਾ ਜੀ।
ਹੈਂ, ਕੀ ਕਹਿੰਦੀ?
ਠੀਕ ਹੈ ਚੰਗਾ।
ਹਾਂ ਠੀਕ ਹੈ, ਜਾ ਮੀਟ ਬਣ ਗਿਆ।
ਮੀਟ ਤਾਂ ਬਣ ਗਿਆ, ਪਰ ਮੈਨੂੰ ਤੁਹਾਡੇ ਲੱਛਣ ਠੀਕ ਨਹੀਂ ਲੱਗਦੇ।
ਹਾਂ, ਲੱਛਣਾਂ ਨੂੰ ਛੱਡੋ, ਅਸੀਂ ਇੱਕ ਪਲੈਨਿੰਗ ਕਰੀ ਹੈ। ਪਲੈਨਿੰਗ ਕਾਹਦੀ? ਅਸੀਂ ਆਪਦੀ ਮੀਟ ਨੂੰ ਨਾ, ਤੁਸੀਂ ਐਂ ਕਰੋ, ਕੁੱਤੇ ਨੂੰ ਪਾ ਦਿਓ, ਮੀਟ ਨਹੀਂ ਖਾਣਾ ਨਾ ਆਪਾਂ।
ਕਿਉਂ?
ਪਤਾ ਕੀ ਹੈ, ਆਪਾਂ ਅਸੀਂ ਚੱਲੇ ਆ ਖਨੌਰੀ ਤੇ ਨਾਲ ਤੁਸੀਂ ਵੀ ਚੱਲੋ। ਇਹ ਇਕੱਲੇ ਲੇਡੀਜ਼ ਆ ਨਾ ਜਿਹੜੇ ਬੰਦਿਆਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜਦੀ ਹੈ।
ਉੱਥੇ ਹਾਂ
ਸਾਡੇ ਡੱਲੇਵਾਲ ਸਾਹਿਬ ਬੈਠੇ ਆ ਮਰਨ ਵਰਤ ਤੇ, ਸਾਰੇ ਸਾਡੇ ਕਿਸਾਨ ਭਰਾ ਪਹੁੰਚ ਰਹੇ ਆ ਬਾਰੋ ਬਾਰੀ ਖਨੌਰੀ ਬਾਰਡਰ ਤੇ।
ਹਾਂ, ਠੀਕ ਹੈ, ਠੀਕ।
ਤੁਸੀਂ ਵੀ ਚੱਲੋ ਤੇ ਅਸੀਂ ਵੀ ਜਾਂਦੇ, ਠੀਕ ਹੈ ਨਾ?
ਮੈਂ ਵੀ ਜਾਊਂਗੀ, ਮੈਂ ਵੀ ਜਾਊਂਗੀ।
ਅਸੀਂ ਨਾਲ ਚੱਲਾਂਗੇ।
ਠੀਕ ਹੈ। ਨਹੀਂ ਉਰੇ ਆਇਆ ਸੁੱਡਲੇ,
ਅਸੀਂ ਤਾਂ ਨਵਾਂ ਸਾਲ ਮਨਾਉਣਾ ਕੱਲ ਨੂੰ।
ਉਹ ਨਵਾਂ ਸਾਲ ਨਹੀਂ ਮਨਾਉਣਾ। ਜੇ ਮੇਰੀ ਗੱਲ ਸੁਣ ਲੈ, ਜ਼ਮੀਨਾਂ ਹੱਥੋਂ ਗਈਆਂ ਨਾ, ਇੱਥੇ ਇੱਕ ਸਾਲ ਕੀ ਇੱਕ ਦਿਨ ਨਹੀਂ ਮਨਾਇਆ ਜਾਣਾ, ਠੀਕ ਹੈ ਨਾ? ਹਲੇ ਵੀ ਫਰਜ਼ ਆ ਸਾਡਾ ਬਣਦਾ, ਫਰਜ਼ ਨਿਭਾਓ। ਗੱਲ ਸੁਣ, ਲੀੜੇ ਲੂੜੇ ਪਾ ਲਓ ਸਾਰੇ ਤੇ ਆਪਾਂ ਖਨੌਰੀ ਚੱਲ ਗਏ।
ਹੂੰ
ਚਲੋ ਚੱਲਦੇ।
ਠੀਕ ਆ,
ਸ਼ਾਂਤਮਈ ਢੰਗ ਨਾਲ ਆਪਾਂ ਬਹਿਣਾ ਉੱਥੇ,
ਹੂੰ।
ਠੀਕ ਹੈ।
ਠੀਕ ਹੈ ਨਾ? ਜਿੰਨਾ ਚਿਰ ਫੈਸਲਾ ਨਹੀਂ ਹੁੰਦਾ, ਓਨਾ ਚਿਰ ਆਪਾਂ ਆਉਣਾ ਨਹੀਂ।
ਹਾਂ, ਜੋ ਜੀਜੇ ਨੇ ਕਹਿਤਾ ਮਨਜ਼ੂਰ ਆ।
ਉਹ ਪ੍ਰਾਹੁਣਿਆ, ਇਹਨਾਂ ਤੋਂ ਕੀ ਕਰਾਉਣਾ ਉੱਥੇ?
ਹੂੰ
ਕਿਉਂ ਅਸੀਂ ਜਾਵਾਂਗੇ ਨਾਲ, ਸਾਡੇ ਹੱਕਾਂ ਦੀ ਗੱਲ ਹੋ ਰਹੀ ਆ।
ਓਏ ਬੇਅਕਲ ਬੰਦੇ। ਹਾਂ, ਇਹ ਕੱਲਾ ਬੰਦਿਆਂ ਦੇ ਨਹੀਂ, ਬੁੜੀਆਂ ਦੇ ਵੀ ਹੈ।
ਹਾਂ ਹਾਂ,
ਇੱਕ ਦੂਜੇ ਨਾਲ ਸਾਥ ਦੇਵਾਂਗੇ ਫੇਰ ਹੈ, ਠੀਕ ਹੈ ਨਾ? ਚੋ ਸੋ ਆਟਾ ਉਟਾ ਬੰਨ ਲਓ।
ਕਰਤੀ ਸੁੱਡਲ ਗੱਲ, ਕਰਤੀ ਸੁੱਡਲ ਗੱਲ, ਲੇਡੀਜ਼
ਹਾਂ ਹਾਂ
ਨਾਲੇ ਮੇਰੀ ਇੱਕ ਗੱਲ,
ਫਸਟ ਆ।
ਹਾਂ,
ਨਾਲੇ ਮੇਰੀ ਇੱਕ ਗੱਲ ਹੋਰ ਸੁਣ ਲੈ, ਜਿਵੇਂ ਇੱਥੇ ਝੱਜੂ ਝੱਜੂ ਕਰੀ ਜਾਂਦੀਆਂ, ਉੱਥੇ ਜਾ ਕੇ ਨਾ।
ਉੱਥੇ ਨਾ ਨਹੀਂ ਲੜਿਓ, ਉੱਥੇ ਨਾ ਲੜਿਓ, ਉੱਥੇ ਸਕੀਆਂ ਭੈਣਾਂ ਬਣ ਕੇ ਰਹੋ।
ਜੀਜਾ ਇਹਨੂੰ ਸਮਝਾ ਕੇ ਲੈ ਜਾ।
ਇਹ ਸਮਝ ਗਈ? ਆਪਾਂ ਉੱਥੇ ਲੰਗਰ ਵੀ ਲਾਵਾਂਗੇ,
ਹਾਂ,
ਹਾਂ
ਠੀਕ ਹੈ ਨਾ? ਦਾਲ ਸਬਜ਼ੀ ਤੇ ਕਿਸਾਨ ਭਰਾ ਦੀਆਂ ਸੇਵਾ ਕਰਾਂਗੇ ਤੇ ਆਪਣਾ ਪੰਜਾਬੀ ਹੋਣ ਦਾ ਸਬੂਤ ਦੇਵਾਂਗੇ ਡੱਲੇਵਾਲ ਸਾਹਿਬ ਦੇ ਨਾਲ ਖੜ ਕੇ, ਠੀਕ ਹੈ?
ਹਾਂ।
ਜੈ ਜਵਾਨ ਜੈ।
ਜੈ ਕਿਸਾਨ।